ਜੱਗਾ ਨੇ ਉਹ ਕਿਆ ਕਹੀ ਜਾਂਦਾ ਏ
ਬਾਈ ਕੰਬਲ ਵਾਲਾ ਕੰਬਲ ਲੈ ਕੇ ਭੱਜ ਗਿਆ ਕਹਿੰਦਾ ਛੜੇ ਬੰਦੇ ਨੂੰ ਕੰਬਲ ਨਹੀਂ ਦੇਣਾ ਸਿੱਧੂ ਕਿਆ ਗਿਆ ਉਹਨੂੰ ਕਹਿੰਦਾ ਡਬਲ ਬੈੱਡ ਤੇ ਕੰਬਲ ਆ ਮੇਰੇ ਕੋਲ
ਮਾਰੀ ਮਾਰੀ ਚੁੱਪ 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 ਅਮਨਾ ਦੱਸਾਂ ਕਹਿਣ ਲੱਗਿਆ
ਹਾਂ
ਕਹਿੰਦਾ ਡਬਲ ਬੈੱਡ ਤੇ ਕੰਬਲ ਆ।
ਮੇਰੀ ਗੱਲ ਸੁਣ ਮੇਰਾ ਹੋ ਜਾਊਗਾ ਵਿਆਹ ਬਾਈ ਇਹਦਾ
ਹੋ ਜਾਣਾ। ਮੈਂ ਤੂੰ ਐ ਕਰ ਇੱਕ ਡੱਬਾ ਚਮਚਮ ਦਾ ਇੱਕ ਬਰਫੀ ਨਰਮ ਜੀ।
ਪੂਰੀ ਤਾਂ ਤਾੜ ਲੈ। ਆ ਹੁਣ
ਇਹਦੇ ਕੋਲ ਨੂੰ ਯਾਰ ਸਾਡੇ ਕੋਲ ਦੋਹਾਂ ਕੋਲ ਨੂੰ ਲਿਆ ਕੱਲ ਨੂੰ ਲਿਆ ਹੋ
ਨਰਮ ਹੋ ਜਾਣਾ
ਕੱਲ ਨੂੰ ਆਣਾ
ਇਹਦਾ ਇਹਦਾ
ਇਹਦਾ ਮੁਸ਼ਕਲ ਆ ਇਹਦਾ ਨੰਬਰ ਘਟ ਗਿਆ।
ਇਹਦਾ ਇਹਦੇ ਬਾ ਇਹਦਾ ਨਹੀਂ
ਚਮ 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 ਬਰਫੀ ਵੀ ਫੇਲ ਹੈ
ਇਹਦਾ ਇਹ- ਇਹ- ਇਹਦੇ ਨੰਬਰ ਘਟ ਗਿਆ ਇਹਦਾ
ਇਹਦੇ
ਜੱਗੇ ਕੰਬਲ ਦੇ ਕੇ ਨਹੀਂ ਗਿਆ ਸ਼ਰਮ ਕਰ ਭੱਜ ਗਿਆ।
ਉਹ ਬਾਈ ਕਹਿੰਦਾ ਉਹ ਡਬਲ ਬੈੱਡ ਤੇ ਕੰਬਲ ਆ ਮੇਰੇ ਕੋਲ ਛੜੇ ਬੰਦੇ ਵਾਸਤੇ ਨਹੀਂ ਹੈਗੇ
ਉਹ ਛੜਿਆ ਵਾ ਤੇ ਅਲਾਉਡ ਨਹੀਂ ਹੈਗੀ ਕਹਿੰਦਾ
ਆਮਨੇ ਮੇਰੀ ਗੱਲ ਸੁਣ ਲੈ ਲੱਗਦਾ ਵਿਆਹ ਕਰਾਉਣਾ ਹੀ ਪੈਣਾ ਬਾਈ
ਬੇਇੱਜ਼ਤੀ ਯਾਰ ਹੋ ਗਈ ਚੱਲੀਏ ਹੁਣ।
ਕਰਾਓ ਕਰਾਓ
ਚਲਿਏ ਯਾਰ ਹੁਣ ਤਾਂ
ਬੇਇੱਜ਼ਤੀ ਯਾਰ ਹੋ ਗਈ ਯਾਰ ਚ ਭਲਾਈ ਆ ਹੁਣ।
ਕਰਾਓ ਹੁਣ ਤਾਂ ਪਿੰਡ ਦੇ ਜਿੰਨੇ ਵੀ ਤੇ ਸਾਰੇ ਵਿਆਹ ਹੋ ਗਏ ਤੁਸੀਂ ਹੋ ਰਹਿ ਗਏ।
ਲੈ ਪੂਰੀ ਦੇਖੋ ਲੈ।
ਤਿੰਨੇ ਚਾਰੇ ਅਮਨੇ ਛੜੇ ਫਿਰਦੇ।
ਤੁਹਾਡੀ
ਚੱਲ ਤੈਨੂੰ ਅਗਲੇ ਸਾਲ ਦਿਖਾ ਦੇਣਾ।
ਹਾਂ ਅਗਲੇ ਸਾਲ ਤੱਕ ਤਾਂ ਪਤਾ ਨਹੀਂ ਕਿਆ ਹੋਣਾ
ਆ ਗਿਆ ਅਗਲਾ ਸਾਲ ਆਹ 20 ਦਿਨ ਨੂੰ ਅਗਲਾ ਸਾਲ ਆ ਗਿਆ।
ਉਹ ਪਤਾ ਨਹੀਂ ਕਦ ਹੋਣਾ।
ਹਾਂ ਭੁੱਖ ਤਾਂ ਅੱਜ ਦੀ ਐ
ਅਗਲੇ ਸਾਲ ਚ ਵੀ 365 ਦਿਨ ਪਏ ਆ
ਪੂਰੀ ਕਿਆ ਖਾਣਾ ਫਿਰ?
ਐਨੇ ਕੁਛ ਨਹੀਂ ਐਨੇ ਤਾਂ ਤੁਹਾਨੂੰ ਦੱਸਿਆ ਵੀ ਆਹ ਚੀਜ਼ਾਂ
ਨਾ ਨਾ
ਅਗਲੇ ਸਾਲ ਇਹਨਾਂ ਦੇ ਵੀ ਵਿਆਹ ਨਾਲੇ ਮੂਰਤ ਹੋਣਾ ਅਗਲੇ ਸਾਲ ਦਾ।
ਬਾਹਰ
ਅੱਛਾ।
ਨਹੀਂ ਮੇਰੀ ਗੱਲ ਸੁਣ। ਮੇਰੀ ਗੱਡੀ ਕੌਣ ਚਲਾਊਗਾ ਫਿਰ ਫੁੱਲਾਂ ਵਾਲੀ
ਅਗਲਾ ਸਾਲ ਇਹਨਾਂ ਵਾਸਤੇ ਫਿੱਟ ਆ ਸਾਵਾਂ ਹੈ ਨਾ।
ਮੈਂ ਲੈ ਜਾਊਂਗਾ ਮੈਂ ਲੈ ਜਾਊਂਗਾ।
ਆਵਣਾ
ਇਹਨੂੰ ਵੀ ਘੇਰ ਲਓ ਬਾਈ ਨੂੰ।
ਉਹ ਬਾਈ ਕੋਰ ਆ ਗਿਆ।
ਆ ਜਾ ਯਾਰ ਕੋਟੀ ਦੇ ਆ ਬੰਦੇ ਸਾਈਜ਼ ਦੀ।
ਇਹ ਆ ਲੈ
ਲੈ।
ਲਓ
ਆ ਗਿਆ ਬਾਈ ਕੋਰ ਆ ਗਿਆ। ਇਹ ਤਾਂ ਡੀਲਰ ਪੂਰੇ ਆ ਗਏ ਸਿਆਲ ਚੱਲ ਪਿਆ ਲੱਗਦਾ।
ਹੋਰ ਤੂੰ ਹੁਣ ਆਇਆ। ਆ ਦੇਖ ਲੈ ਅੱਧੀਆਂ ਮਾਂਜੀ
ਨਾ ਨਾ ਬਾਈ ਮਜ਼ਾਕ
ਆ ਮੈਂ ਟੀ-ਸ਼ਰਟ 'ਚ ਆ ਗਿਆ ਤੂੰ
ਪਾਈ ਫਿਰਦਾ ਗਰਮੀ ਆ ਗਈ
ਯਾਰ ਸਿਆਲ ਤਾਂ ਲੱਗ ਗਿਆ ਗਰਮੀ ਆ ਗਈ।
ਆ ਕੱਛਾ ਪਾਈ ਫਿਰਦਾ ਇਹਨਾਂ ਦੋਹਾਂ ਨੂੰ ਸਿਆਲ ਨਹੀਂ ਆਇਆ
ਤੁਹਾਨੂੰ ਪਤਾ ਨਹੀਂ ਲੱਗਿਆ ਯਾਰ ਹੱਦ ਹੋ ਗਈ ਯਾਰ
ਬਾਈ ਕੱਪੜੇ ਵੇਚਣ ਆਇਆ ਕਰੇ ਸਿਆਲ ਤਾਂ ਲੰਘ ਗਿਆ ਗਰਮੀ ਆ ਗਈ ਇੱਕ ਕੱਚਾ ਬਾਈ ਮੈਂ ਤਾਂ ਟੀ-ਸ਼ਰਟ
ਹੱਦ ਹੋ ਗਈ ਯਾਰ ਤੁਸੀਂ ਗਰਮੀਆਂ ਚ ਆ ਗਏ ਯਾਰ ਇਹ ਸਮਾਨ ਚੱਕ ਕੇ ਹੁਣ ਹੱਦ ਹੋ ਗਈ
ਓਏ ਗਰਮੀਆਂ ਚ ਕਾਹਦੇ ਆ ਗਏ ਯਾਰ ਤੂੰ ਹੱਦ ਹੋ ਗਈ
ਬਾਈ ਗਰਮੀ ਆ ਗਈ।
ਹੋਰ ਯਾਰ ਕਸ਼ਮੀਰ ਨੂੰ ਗਏ ਵੇ ਗਏ ਤੇ ਜਦ ਜਾਂ- ਜਾਂਦੇ ਜਾਂਦੇ ਤਾਂ ਉਹਦੇ ਮੁੜਦੇ ਆਉਂਦੇ ਨੂੰ ਗਰਮੀ ਆ
ਉਹ ਬਾਈ
ਇਹ ਕਹੀ ਮੇਰੀ ਬੈੱਡ ਤੇ
ਗਈ ਹੋਰ
ਆਊਟ ਆਊਟ ਸੀਜ਼ਨ ਆ ਗਿਆ।
ਓਏ ਇੱਧਰ ਨਾ ਮਾਰੀ।
ਇੱਧਰ ਤਾਂ ਮਾਰੀ ਗਿਆ
ਉਹ ਦੇਖੋ ਜ਼ੂਮ ਕਰਕੇ ਦਿਖਾਉਂਦਾ।
ਬਾਈ ਮੁੰਡਾ ਜਵਾਨ ਹੈ। ਨਾ ਪੂਰੀ ਬਾਈ ਫੈਸਲਾ ਕਰਾਉਣਾ ਹੈ ਗਰਾਰੀ ਅੜ ਗਈ ਗਰਾਰੀ ਤੁਹਾਨੂੰ ਦੱਸੋਗੇ ਪਹਿਲਾਂ।
ਆ ਜਾ
ਹਾਂਜੀ।
ਬਾਈ ਇਹ ਕਹਿੰਦਾ 100 ਕਿਲੋਮੀਟਰ ਰਾਜਪੁਰਾ ਮੈਂ ਕਿਹਾ ਪਾਰਟੀ ਕਰ ਲੈ ਮੈਪ ਉੱਪਰ 72 ਕਿਲੋਮੀਟਰ ਦਿਖਾਉਂਦਾ ਹੈ।
ਮੈਂ ਤਾਂ ਬਹੁਤ ਕੁਝ ਕਹਿੰਦਾ ਏ। ਮੈਂ ਸ਼ਾਰਟ ਰਸਤਾ ਚੱਕ ਲੈਂਦਾ ਜਾਂ ਜਾਣਾ ਪੈਂਦਾ ਜਾਂ ਪਤਾ ਲੱਗਦਾ।
ਆਹਾ ਹੁਣ ਆਇਆ ਤਾਂ ਅੰਮ੍ਰਿਤਸਰ ਮੈਂ 600 ਕਿਲੋਮੀਟਰ ਨੂੰ ਘੁੰਮ ਕੇ ਲੰਘ ਲਿਆ
ਪੂਰੀ ਬਾਈ ਗਰਾਰੀ ਅੜ ਗਈ ਤੈਂ ਕਰਾਉਣਾ ਫੈਸਲਾ।
ਹਾਂ ਦੱਸੋ।
ਇਹ ਕਹਿੰਦਾ ਮੈਂ 100 ਕਿਲੋਮੀਟਰ ਜਾਇਆ ਰਾਜਪੁਰ ਜਾ ਕੇ ਆਇਆ।
ਤੁਰ ਕੇ।
ਤੁਰ ਕੇ ਨਹੀਂ ਟਰੈਕਟਰ ਪਰ।
ਟਰੈਕਟਰ ਪਰ।
ਘਰ ਚ ਆ ਜਾਣੇ ਤੇ
ਇਹਨੇ ਮੈਪ ਲਾਇਆ ਕਿੰਨਾ?
72 ਹੈ 30 ਕਿਲੋਮੀਟਰ 30 35
72 ਕਿਲੋਮੀਟਰ।
ਫੇਰ ਤਾਂ ਭਾਈ
ਕਿਲੋਮੀਟਰ
28 ਕਿਲੋਮੀਟਰ ਦਾ ਫਰਕ ਪਾਤਾ।
ਫੇਰ ਤਾਂ ਕੱਟ ਮਾਰਦਾ।
ਹਾਂ ਕੱਟ ਮਾਰ ਦੇਣਾ ਝੂਠ ਬੋਲਤਾ ਹੈ।
ਮੈਂ ਕਿਹਾ ਜੇ ਨਾ ਹੋਇਆ ਬਾਈ ਪਾਰਟੀ ਕਰਨੀ ਪੈਣੀ ਹੁਣ ਮੁੱਕਰ ਗਿਆ ਮੈਂ ਕਿਹਾ ਕੱਚੇ 'ਚ ਚੱਲ
ਆ ਭਾਈ ਇਹ ਸਹੀ ਆ ਬੰਦਾ ਇਹ ਸਹੀ ਆ
ਹਾਂ ਹਾਂ ਬਾਈ।
ਨਹੀਂ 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 ਪੂਰੀ ਹੁਣ ਮੈਂ ਜਿੱਧਰ ਨੂੰ ਗਿਆ ਮੈਂ ਤਾਂ ਆਪਣਾ 100 ਕਿਲੋਮੀਟਰ ਦੇ ਹਿਸਾਬ ਨਾਲ
ਆਹ ਲੰਬੜਦਾਰ ਸਹੀ
ਹੁਣ ਆਇਆ ਤਾਂ
ਗਿਆ।
ਕਿਆ ਪਤਾ ਤੂੰ ਰਸਤੇ 'ਚ ਘੁੰਮ ਘੁੰਮ ਕੇ ਗਿਆ ਜਾਈ
ਪੂਰੀ ਮੈਂ
ਉਹ ਮੈਂ ਤਾਂ
ਗਿਆ
ਪਿੰਡਾਂ ਚ ਨੂੰ ਘੁੰਮ ਘੁੰਮ ਗਏ ਚੱਲ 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 ਮੋਟਰਸਾਈਕਲ 'ਤੇ ਚੱਲ
ਜਾਣਾ ਤਾਂ ਮੈਂ 100 ਕਿਲੋਮੀਟਰ ਪੂਰਾ ਕਰਕੇ ਆਇਆ।
ਨੇ ਆਮਨੇ ਆਏ ਵੀ ਹੋ ਜਾਂਦਾ ਹੈ।
ਚਲੋ ਐ ਕਰਦੇ ਅਮਨੇ ਵਾਲੇ ਮੋਟਰਸਾਈਕਲ ਮਿਲ ਲੈਂਦੇ ਆ ਅੰਮ੍ਰਿਤਸਰ ਰੋਡ ਤੇ ਹੈਗਾ
ਹੁਣ ਆਪਾਂ ਜੱਗੇ ਬੌਸ ਕੋ ਗਏ ਤੇ ਅੰਮ੍ਰਿਤਸਰ ਕਿੰਨਾ ਕਿਲੋਮੀਟਰ ਹੋਰ ਤੇ?
195 ਹੈ ਬਾਈ ਆਪਣੇ ਪਿੰਡ ਤੇ।
200 ਲਾ ਲਾ ਅਸੀਂ ਅਸੀਂ ਆਉਣ ਜਾਣ 600 ਕਿਲੋਮੀਟਰ ਚ ਕਰਿਆ।
ਹਾਂ ਆਪਾਂ ਨੇ
ਤੇ ਤੁਸੀਂ ਘੁੰਮ ਕੇ ਗਏ ਆ ਮੇਰੀ ਗੱਲ
ਬਸ ਵੇ ਉਹ ਇਹਦਾ ਮੈਂ ਵੀ ਇੱਧਰ ਲੈ ਕੇ
ਗੱਲ ਆ ਬਸ
ਸੁਣ
ਜਾਊਗਾ ਇੱਧਰ
ਓਏ ਇਹ ਜਿੱਤ ਗਏ ਬਾਈ ਹੁਣ ਆਪਾਂ ਹਾਰ ਗਏ।
ਮੇਰੀ ਗੱਲ ਸੁਣ ਆਏ ਤਾਂ
ਹਾਂ
ਉਹ ਮੈਪ ਮੈਪ ਨੇ ਉਰੇ ਤਾਂ ਤੈਨੂੰ ਅੰਬ ਪਹੁੰਚਾਤਾ ਜਾਂ ਜਾਣਾ ਜਾਂ ਪਤਾ ਲੱਗਦਾ।
ਉਹ ਬਾ- ਹਾਂ। ਬਾਕੀ ਗੱਲਾਂ ਛੱਡੋ ਸਿੰਧੂ ਤੂੰ ਕਿਆ ਕਹਿੰਦਾ ਰਾ?
ਕਿਹਦਾ?
ਜੱਗੇ ਨੂੰ।
ਜੱਗੇ ਵੱਲ ਪਾਰਟੀ ਹੋਈ ਵੀ ਹੈ।
ਉਹ ਘਟਦਾ ਹੈ ਠੀਕ ਹੋਣਾ
ਲੈ।
ਹੋਰ
ਬਾਈ ਆਦੇ ਨਵਾਂ ਮੋਟਰਸਾਈਕਲ ਆਦੇ
ਹਾਂ
ਥੱਲੇ ਆ ਥੋੜੀ
ਸਟicker ਲੱਗੇ ਵੇ।
ਹਾਂ ਪਾਰਟੀ ਮਿਲ ਗਈ?
ਪਾਰਟੀ ਮੈਨੂੰ ਕਿੱਥੇ ਕਰਦਾ ਇਹ
ਹਾਂ
ਇਹ ਜੋ ਗੂਠਾ ਹੀ ਤੇਰਾ ਬੁੜ੍ਹਾ ਹੋ ਗਿਆ।
ਜਗ੍ਹਾ ਖੁੱਲ ਗਈ ਪੱਟੀ?
ਇਹ ਤਾਂ ਐ
ਬੁੜਾ ਹੋ ਗਿਆ ਗੂਠਾ ਇਹਦਾ।
ਨਾ ਨਾ ਠੀਕ ਹੈ ਸਹੀ ਹੋ ਜਾਣਾ। ਠੀਕ ਹੈ ਨਵਾਂ ਆਉਂਗਾ ਨਾ ਹੌਲੀ ਹੌਲੀ।
ਉਹ ਸਿੰਧੂ ਤਾਂ ਲਾ ਦੇ ਉਰੇ।
ਆ ਜਾਣਾ ਆਊਗਾ
ਲੈ ਹੁਣ ਕਿੱਥੇ ਆਉਣਾ ਉਹ ਜ਼ਖਮ ਤਾਂ ਭਰ ਗਿਆ।
ਉਹ
ਆ ਜਾਣਾ ਪੂਰੀ ਆ
ਉਹ
ਆਊਗਾ ਨੌ
ਆਇਆ
ਮੈਂ
ਭੈਣ ਦੇ ਵਿੱਚ ਤੇ ਆ ਜਾਊਗਾ
ਉਹ ਨੌ ਤੇ
ਇਹਨੂੰ ਕਿਹਾ ਮੈਂ ਕਿਹਾ
ਪੂਰੀ ਗੱਲ ਸੁਣ ਲਓ
ਤੈਂ ਕਹ ਨੌ ਪਾਲਸ ਲਾਉਣੀ ਐ।
ਨਾ ਆਊਗਾ ਕਹਿੰਦਾ ਲੈ
ਚਾਹੀਦਾ ਨਹੀਂ ਲੈ ਇਹਨੇ ਕੀ ਕਰਾਉਣਾ?
ਓਏ ਸਾਲਾ ਕੰਪਨੀ ਵੱਲ ਤੇ ਆਉਂਦਾ ਇਹ ਦੁਬਾਰਾ ਓਏ ਕੰਪਨੀ ਵੱਲ ਤੇ ਦੁਬਾਰਾ ਆਉਂਦਾ ਬਾਈ।
ਇਹ ਤਾਂ ਐਂ ਕਹਿੰਦਾ ਤੀਵੀਆਂ ਮੰਗਣਾ ਵੀ ਨੌ ਪਾਲਸ ਲਾਉਣੀ ਹੁੰਦੀ ਐ
ਨਹੀਂ ਆ ਆ ਵੀ ਮੇਰਾ ਨਾਂ ਉਤਰੂੰਗਾ ਬਾਈ। ਅੱਦੋਂ ਇਹਨਾਂ ਨੇ ਬੰਬ ਮਾਰਿਆ ਆਦੇ ਮੇਰੇ ਹੱਥ 'ਚ
ਬੰਬ ਮਾਰਿਆ।
ਬੰਬ ਮਾਰਿਆ ਗਾ ਗੋਲਾਬਾਰੀ ਖੇਲਦੇ ਤਾਂ ਨਾ ਇਹ
ਕਿਸੇ ਦਾ ਬੁੱਲ ਫੱਟੜ ਹੋਇਆ ਵਾ ਕਿਸੇ ਦਾ ਪੈਰ ਫੱਟੜ ਹੋਇਆ ਵਾ ਕੋਈ ਸਿੱਧਾ ਵੀ ਹੈਗਾ।
ਜਾਂ ਤੂੰ ਲੜਾਈ ਤੂੰ ਕਹਿੰਦਾ ਲੜਾਈ ਲੱਗ ਲੜਨ ਗਿਆ ਤਾਂ।
ਨਾ ਨਾ ਬਾਈ ਬੰਬ ਮਾਰਿਆ ਇਹਨਾਂ ਨੇ ਹੈਲੋ
ਜੱਗਾ ਨਿਆਣੇ ਲੈਣ ਆਇਆ ਲੱਗਦਾ ਪੂਰੀ ਹੈ।
ਹੂੰ
ਪੂਰੀ ਮੈਨੂੰ ਕਿਹਾ ਤਾਂ ਲਾ ਦੇ
ਪੂਰੀ ਹੈ ਪੂਰੀ ਗੱਲ ਸੁਣ।
ਹਾਂ
ਆ ਡਿਸਕ ਦਾ ਫਾਇਦਾ ਹੈਗਾ ਕੋਈ?
ਉਹ ਨਹੀਂ
ਹਾਂ
ਇਹਦਾ
ਏਬੀਐਸ ਬ੍ਰੇਕ ਹੈ ਤਾਂ ਫਾਇਦਾ ਹੈਗਾ
ਹਾਂ
ਹੈਗਾ ਯਾਰ
ਨਹੀਂ
ਹਾਂ ਹਾਂ
ਫਾਇਦਾ।
ਆ ਇੱਧਰ ਏਬੀਐਸ ਲੱਗਿਆ ਵਾ ਵੀ ਤਿਲਕਦਾ
ਨਹੀਂ ਤਾਂ ਆਪਣੇ ਬੱਲੇ ਜ਼ੋਰ ਆ ਹੈਲੋ।
ਹਾਂ
ਨਹੀਂ ਹੈਗਾ ਇਹ
ਸੁੱਕਿਆ ਇਹਨੂੰ ਸੁੱਕੇ ਪਏ ਖੇਤ ਮੈਂ
ਪੂਰੀ
ਤਿਲਕਦਾ ਨਹੀਂ ਹੈਗਾ ਇਹ
ਬਾਹਰ ਆਈ ਕਿਤੇ।
ਉਹ ਪੂਰੀ। ਸਿੰਧੂ ਦੇ ਤਾਂ ਛਿੱਟਾ ਦਵਾ ਦੇ ਪਨੀਰੀ ਬੀਜਦੀ ਏ।
ਘਰੇ ਆਉਣਾ ਜੀ
ਹਾਂ ਬੀਜ ਦਿਓ।
ਲੈ ਰੂਟਾਮੀਟਰ ਪਾ ਚੱਲ।
ਚੱਲ ਚੱਲ।
ਸਵਾ ਸਤਾਈ ਬੀਜ ਦੇ।
ਛਿੱਟਾ ਅਸੀਂ ਦਵਾ ਦੂਗੇ ਚੱਲ।
ਚੱਲ ਚੱਲ ਹੁਣ ਹੀ ਛਿੱਟਾ ਦਿੰਦਾ ਮੈਂ ਚੱਲ ਯਾਰ।
ਠੀਕ ਆ ਲੱਗਿਆਂ ਦੋ ਸਾਲ
ਪੁੱਛ ਲਓ ਫੋਨ ਕਰਕੇ ਜੀ
ਇੱਥੇ ਬਾਈ ਜਿਹੜੇ ਇਹੋ ਜਿਹੇ ਏਰੀਏ ਨਾ ਕੁਝ ਨਹੀਂ ਹੋਇਆ ਉੱਥੇ।
ਹਰਿਆਈ ਹਰਿਆਈ ਹੋਈ ਪਈ ਆ ਸਾਗ ਹੀ ਸਾਗ ਖੜਾ।
ਉਹ ਆਪਣੇ ਇੱਥੇ ਵੀ ਬਹੁਤ ਪਾਣੀ ਯਾਰ ਇੱਥੇ ਸੁੱਖੇ ਬਾਈ ਦੇ ਖੇਤਾਂ 'ਚ ਦੇਖਿਆ ਕਿੰਨਾ ਪਾਣੀ ਖੜ ਗਿਆ ਅੱਗੇ ਉਹਦਾ ਜਮਾਂ ਹੀ ਡੁੱਬ ਗਏ ਸਾਰਾ ਕੁਛ ਦੇਖ ਕੇ ਜੱਗੇ
ਹਾਂ ਖੜ ਜਾਂਦਾ ਉਹਨਾਂ ਖੜ ਜਾਂਦਾ ਖੜ ਜਾਂਦਾ
ਉੱਥੇ ਤਾਂ ਹੋਣਾ ਨਹੀਂ ਬਈ ਕੁਛ ਵੀ ਹਨਾ ਉਹ ਪੂਰੀ ਗੰਨਾ ਗੁੰਨਾ ਲਾ ਦੇਵੇ ਨਾ ਉੱਥੇ ਮੈਂ
ਹੈਂ?
ਹੂੰ
ਤੈਨੂੰ ਦੱਸ ਵੇ ਮੋਟਰਸਾਈਕਲ ਲੈ ਕੇ ਚੱਲਦਾ ਮੈਂ ਏਰੀਆ ਘੁਮਾਉਣਾ ਜਿੱਧਰ ਜਿੱਧਰ ਨੂੰ ਲੈ ਕੇ ਆਇਆ ਤੂੰ।
ਚੱਲ ਚੱਲ ਚੱਲ।
ਠੀਕ ਹੈ?
ਚੱਲਦਾ ਤੇਰਾ ਮੀਟਰ ਚੱਲਦਾ?
ਪਾਰਟੀ ਦਾ ਰੌਲਾ ਹੈ ਹੈਂ? ਮੀਟਰ ਚੱਲਦਾ ਮੇਰਾ ਤੇਲ ਵੀ ਪੂਰਾ ਹੈ। ਚੱਲੀਏ ਪੂਰੀ ਬਾਈ?
ਚਲੋ
ਚਲੋ ਬਾਈ ਚਲੋ ਤੁਸੀਂ ਕਿੱਥੇ ਗਏ ਤੇ?
ਚਲੋ।
ਮੈਂ ਕਹਿੰਦਾ ਤੁਰ ਕੇ ਚੱਲਦੇ ਆ, ਫਿਰ ਬੱਖੀਆਂ ਦੇ ਅੰਦਰ ਹੋ ਜਾਂਦੀ ਆ
ਤੇ ਤੁਸੀਂ ਕਿੱਧਰ ਗਏ ਤੇ?
ਅਸੀਂ ਕਰ ਗਏ ਆ।
ਤੂੰ ਤੇ ਇਹਦੇ ਕਿਵੇਂ ਕਰਾ ਸਾਲੀ ਫਿਰ?
ਉਹ ਹੁਣ ਆਇਆ ਇਹ ਸਾਡੇ ਕੇ ਗਰਾਰੀ ਫਸਾਉਂਦਾ ਏ। ਕਹਿੰਦਾ ਮੈਂ ਕਹਿੰਦਾ ਮੈਂ 100 ਕਿਲੋਮੀਟਰ ਤੇ ਮੇਰੇ ਲੱਤਾਂ ਖੜ ਗਈਆਂ।
ਇਹ ਆਇਆ ਤੂੰ ਕੀ ਕਰਨ ਗਿਆ ਤਾ
ਹੁਣ ਜਦ ਘਰ ਤੇ ਰੇਟਰ ਨਿਕਲ ਗਿਆ ਭਰ ਕੇ ਜਾਂ ਜਾਣਾ ਘੁੰਮ ਕੇ ਮੈਂ ਤਾਂ ਆਪਣਾ 100 ਕਿਲੋਮੀਟਰ ਦੇਖਣਾ।
ਤੂੰ ਕੀ ਕਰਨ ਗਿਆ ਤਾ
ਯਾਰ ਉਹੀ ਗੱਲ ਆ ਗਈ ਨਾ ਇਹ ਹੁਣ ਆਪਾਂ ਨੇ ਮਾਲਾ ਨੂੰ ਆਉਣਾ ਇੱਥੇ ਰੋਪੜ ਰੋਡ ਤੇ ਸਿੱਧਾ।
ਕਿਹਦੀ ਹਾਂ ਕਿਸੇ ਦੀ
ਹਾਂ।
ਇਹਨੇ ਆਉਣਾ ਮਾਂਡੀ ਨੂੰ ਘੁੰਮ ਕੇ ਉਹ ਬਾੜ ਦਾ ਹੁੰਦੀ ਪੈਂਦੀ
ਰਾਜਪੁਰੇ ਕੀ ਦੀ ਦੀ ਉਹ ਹੈਗੀ ਦੀ ਕਿਸੇ ਦੀ ਕੁੜੀ ਦੇ ਬਾਹਰ ਦਾ ਜੀਰੀ ਕਿੱਥੇ ਲੱਦੀ ਆ ਭਾਗੋ ਮਾਜਰੇ ਦੇ ਉਹ ਫੇਰ ਇਹਨੇ ਜੀਰੀ ਵੀ ਤਾਂ ਭਾਗੋ ਮਾਜਰੇ ਦੇ ਲੱਦੀ ਇਹਨੂੰ ਉੱਧਰ ਤਾਂ ਦੂਰ ਪੈ ਗਿਆ ਉਹਨਾਂ
ਪੂਰੀ ਇਹ ਕਹਿੰਦਾ ਮੇਰੇ ਗੋਡੇ ਦੁਖਣ ਲੱਗ ਗਏ ਮੈਂ ਬਹੁਤ ਟਰੈਕਟਰ ਚਲਾ ਕੇ ਆਇਆ। ਮੈਂ ਕਿਹਾ ਅਸੀਂ ਜੱਗੇ ਬੌਸ ਕੋਲ ਹਾਂ ਕਾਹਤੇ?
100 ਕਿਲੋਮੀਟਰ ਮੇਰਾ ਹੋਏ ਗਿਆ।
ਇਹਨੇ ਭਾਗੋ ਮਾਜਰੇ ਪਹਿਲਾਂ ਜੀਰੀ ਲੱਦਣ ਗਿਆ ਮਾਲਾਂ ਤੇ ਥੋੜੀ ਗਿਆ ਇਹ।
ਉਹ ਮੇਰੀ ਗੱਲ ਸੁਣ 100 ਕਿਲੋਮੀਟਰ ਤਾਂ ਮੈਂ ਖੇਤਾਂ ਵਿੱਚ ਚਲਾ ਦੂੰਗਾ
ਲੈ। ਕਹਿੰਦਾ ਮੇਰੇ ਗੋਡੇ ਦੁਖਣ ਲੱਗ ਗਏ। ਆਪਾਂ ਜੱਗੇ ਬੌਸ ਕੋਲ ਜਾਂਦੇ ਬੜੇ ਗੋਡੇ ਦੁਖੇ ਆ।
ਹੁਣ ਬਾਈ ਗੋਡੇ ਗੋਡੇ ਵਾਲਾ ਕੰਮ ਸਾਡਾ ਕੋਈ ਨਹੀਂ 200 ਕਿਲੋਮੀਟਰ ਇੱਕ ਪਾਸਾ 200 ਇੱਕ
ਤੇਰੇ ਗਰੀਸ ਮੁੱਕ ਗਿਆ।
ਨਾਲੇ 100 ਕਿਲੋਮੀਟਰ
ਇਹ ਵਿਚਾਰਾ ਬੁੜਾ।
ਪਾਸਾ ਕਿਤੇ ਚ ਕੱਢ ਦੇਣਾ
100 ਉਹ 100 ਕਿਲੋਮੀਟਰ ਤਾਂ ਮੈਂ ਖੇਤਾਂ ਵਿੱਚ ਚਲਾ ਦੂੰਗਾ।
ਇਹ ਬੁੜਾ ਹੋ ਗਿਆ ਨਾ ਗਰੀਸ ਮੁੱਕ ਗਿਆ ਗੋਡੇ। ਕਿਆ?
ਟਰੈਕਟਰ।
ਹਾਂ। ਕਦੇ ਸਟੀਅਰਿੰਗ ਫੜ ਕੇ ਦੇਖਿਆ?
ਉਹ ਜਿੰਨਾ ਕੁ ਤਾਂ ਸਿੱਧਾ ਗੱਡੀ ਟਰੈਕਟਰ ਚਲਾਣਾ ਅਜੇ ਤੱਕ ਇੰਨਾ ਕੁ ਮੈਂ ਬੈਕ ਖੂੰਜੇ ਲਾਤੇ। ਬਹਿ ਜਾ ਟਿਕ ਕੇ।
ਲੈ ਲੈ ਲਾ ਲਾ ਠੀਕ ਆ ਗੱਡੀ ਮੇਰੇ ਜਿੰਨੀ ਨਹੀਂ ਚਲਾਈ ਹੋਣੀ ਤੇ।
ਲਾ ਲਾ ਠੀਕ ਕਿੱਲੇ ਦੀ ਡੌਲ ਲਾ ਕੇ ਦਿਖਾ ਦੀ ਬੈਕ ਮੈਨੂੰ। ਪਿੱਛੇ ਨੂੰ ਕਰਦਾ ਨਹੀਂ ਤੇਰੇ ਮੈਂ ਕਹਿੰਦਾ ਤੇ ਐਕਸਰਾ ਕਰਾਉਣ ਜਾਂਦਾ ਮੈਂ ਗਰਾਊਂਡ ਵਾਲਾ
ਲੈ ਲਾ ਛੱਡ ਲਾ ਛੱਡ ਲੈ ਪੂਰੀ
ਲਾਲਾ ਛੱਡ ਹੁਣ।
ਕਹਿੰਦਾ ਸਰੀਆ ਪਾਇਆ ਹੁੰਦਾ ਇਹ
ਪੁੱਛ ਲੈ ਇਹਨੂੰ ਡੌਲ ਲਾਉਣੀ ਕਿੰਨੀ ਔਖੀ
ਮੇਰੀ ਗੱਲ ਸੁਣ
ਰਹਿ ਜਾਂਦੀ ਆ ਇਹ
ਆ ਲੈ ਛੱਡ ਡੌਲ
ਡੌਲ ਲਾਉਂਗਾ ਹੁਣ ਮੈਂ ਲਿਆ ਚੱਲ।
ਪਾਰਟੀ ਦਾ ਰੌਲਾ ਹੈ।
ਲਾਊਗਾ ਇਹ ਲਾ ਲਿਆ ਮੈਂ ਲਾ ਛੱਡਦਾ ਆ।
ਜੱਗੇ ਲਾ ਛੱਡਦਾ ਹੁਣ ਲਾ ਛੱਡ ਲੈ ਲੱਗ ਗਈ।
ਕਾਹਦੀ ਲਾਉਣੀ?
ਤੈਂ ਟਰੈਕਟਰ ਮੁੜ ਆਏ ਮੁ ਪਿਛਲੇ ਟਾਇਰਾਂ 'ਤੇ ਖੜਾ ਕਰ ਲੇ ਕਰਨਾ
ਲੱਖ ਫੋਨ ਦੀ ਲਾ
ਦੋ ਡੋਲ ਤਾਂ ਪਾ।
ਆਹ ਡੌਲ ਪਾਤੀ ਮੈਂ
ਮੈਂ ਤੇਰੇ ਕੇ ਸ਼ਰਤ ਲਾਉਂਦਾ ਤੂੰ ਪੂਰੀ ਕੇ ਦਿਹਾੜੀ ਨਹੀਂ ਲਵਾ ਸਕਦਾ।
ਘੰਟਾ ਨਹੀਂ ਲਵਾ ਸਕਦਾ ਦਿਹਾੜੀ ਚ ਤੈਨੂੰ ਭੈਣ ਐਂਬੂਲੈਂਸ ਨੇ ਨਹੀਂ ਆਉਣਾ।
ਬਾਈ ਮੇਰੀ ਗੱਲ ਸੁਣ ਪੂਰੀ ਬਾਈ ਤੇਰੇ ਗੰਨੇ ਪਰ ਨਾ ਪੈਂਦਾ ਹੈ ਕੋਈ ਚੋਰ ਪੈਂਦਾ ਅੱਜ।
ਪੂਰੀ ਬਾਈ ਅੱਜ ਤੇਰੇ ਗੰਨੇ ਚੂਪ ਕੇ ਆਏ ਨੂੰ 85 ਮੈਂ ਕਿਹਾ ਹਾਏ ਇਹ ਦੂਆ ਹੀ ਚੂਪ ਲਿਆ ਮੈਂ 85 ਚੂਪ ਲਿਆ ਇਹਨੂੰ ਬਾਰ ਬਾਰ ਦੱਸਿਆ।
ਇਹਨੇ ਉਨ- ਉਹ- ਇਹਨੇ ਉਨੀ ਨੂੰ ਮੂੰਹ ਪਾ ਲਿਆ ਹੋਣਾ।
ਇਹਨੂੰ ਮੈਂ ਬਾਰ ਬਾਰ ਦੱਸਿਆ ਏ। ਤੇ ਕਹਿੰਦਾ ਹੁਣ ਪਤਾ ਲੱਗਿਆ ਵੀ ਰੰਗ ਜੇ ਤੇ ਗੰਨਾ ਕਹਿੰਦਾ ਆਹ ਸਵਾਦ ਹੈ।
ਤੇਰੇ ਗੰਨੇ ਪਰ ਜੱਗਾ
ਇਹਨੇ ਕਿਹੜਾ ਕਦੇ ਗੰਨਾ ਇਹ ਦੇਖਿਆ ਇਹ ਵੀ ਸੱਚਾ।
ਇਹਨੂੰ ਪਹਿਲੀ ਵਾਰ ਗੰਨਾ ਦੇਖਿਆ ਸਾਲਾ ਪਾੜੂ ਇਹ ਤਾਂ ਪੂਰਾ।
ਇਹ ਵੀ ਸੱਚਾ ਇਹ ਚੂਪਿਆ ਤਾਂ ਹੈਗਾ। ਦੰਦਾਂ ਨਾਲ ਕਸਰਤ ਤਾਂ ਹੋਈ ਹਾਂ।
ਹਾਂ
ਉਹ ਅੱਜ ਪੂਰੀ ਸ਼ਿਕਾਰੀ ਵੀ ਆਏ ਵੇ ਤੇ ਉੱਥੇ ਬਿੱਲਾ ਫੜਨੇ ਵਾਲੇ। ਜਿਹੜਾ ਤੁਹਾਡੇ ਉਹਦੇ ਨਾਲ ਆ, ਉੱਥੇ ਦੇ ਦੋ ਬਿੱਲੇ ਫੜੇ ਉਹਨਾਂ ਨੇ।
ਉਹ ਕੋਈ
ਉਹ ਪਰੇ ਜਿਹੜੇ ਠੀਕ ਹਾਂ।
ਰੌਤਾਂ ਦੇ
ਦੇ ਲੈ ਮੇਨ ਕੁੱਤੇ ਉਹਨਾਂ ਨੇ ਨਾਰਮਲ ਜੇ ਰੱਖੇ ਉਹ ਵਿੱਚ ਛੱਡਤੇ ਜਾਂ ਬਾਹਰ ਆਉਂਦਾ ਫਿਰ ਸ਼ਿਕਾਰੀ ਛੱਡਦੇ ਆ।
ਹਾਂ
ਉਹ ਤਾਂ ਛੱਡਦੇ ਨਹੀਂ ਐ ਝਟਕੇ ਜੇ ਮਾਰਦੇ ਕਰਦੇ ਨੂੰ
ਇੱਥੇ ਸਾਡੇ ਸੋਹਣੇ ਫਿਰਦੇ ਬਲੂੰਗੜੇ ਜਿੰਨੇ ਮਰਜ਼ੀ ਫੜ ਲੈ
ਥਕਾਉਂਦਾ ਬਹੁਤ ਹੂੰ 855 ਥਕਾਉਂਦਾ
ਹੂੰ। ਉਹ ਦੇ ਲੈ ਉਹਨਾਂ ਨੂੰ ਪੁੱਛਿਆ ਮੈਂ ਕਿਹਾ ਬਾਈ ਵੀ ਸੂਰ ਸਾਰ ਨਹੀਂ ਖਾਂਦੇ ਕਹਿੰਦੇ ਬਾਈ ਸੂਰ ਨਹੀਂ ਸੀ ਖਾਂਦੇ ਬਿੱਲੇ ਹੀ ਖਾਂਦੇ ਆ।
ਇਹਦੇ ਹੋ ਜਾਂਦਾ ਕਿੰਨੇ ਦਾ ਕਿਹੜਾ ਦਾ ਉਹ ਬਈ ਉਹ ਆ ਦੂਏ ਬ- ਬਗਾਲੇ
ਜਿਹੜਾ ਲੱਗਿਆ 8500 ਰੁਪਇਆ
ਕਹਿੰਦਾ ਬਾਈ ਬਿੱਲੇ 'ਚ ਜਾਨ ਬਹੁਤ ਠੰਡੇ ਨੀ ਲੱਗਦੀ
100 ਕਿਲੋਮੀਟਰ
ਬਗਾਲੇ ਆ ਉਹ ਖਾਂਦੇ ਆ
ਉਹ ਨਹੀਂ ਟਰੈਕਟਰ ਉਹਨਾਂ ਵਾਲਾ ਤਾਂ ਭੱਜਦਾ
ਫਿਰ ਠ- ਹਾਂ।
10000 ਰੁਪਏ ਚਾਹੀਦਾ 100 ਕਿਲੋਮੀਟਰ ਦਾ।
ਤਾ
ਹੂੰ। ਬਾਈ ਆ ਦੋਹੇ ਭਾਈ ਆ ਇਹ ਇੱਕ ਛੋਟਾ ਭਾਈ ਆ ਇੱਕ ਬੜਾ ਭਾਈ ਆ।
ਸਾਡੂ ਸਾਡੂ ਹੈ
ਸਾਡੂ ਸਾਡੂ।
ਮੈਂ ਪੂਰੀ ਪਾਰਟੀ ਦਾ
ਨਹੀਂ
ਇਹ ਬੜੇ ਭਾਈ ਛੋਟੇ ਭਾਈ ਹੈ
ਛੋਟੇ।
ਪਾਰਟੀ ਦਾ ਨਾਂ ਮੰਗੀ ਜੱਗੇ ਦੇ ਹਨਾ।
ਕਾਤੇ ਕਰਨੀ ਨਹੀਂ
ਯਾਰ ਇਹਦੇ ਵੀ ਦੇਖ ਲਓ ਟਾਇਰ ਇੱਕ ਘੁੰਮਦਾ ਕਿ ਦੋ।
ਕਰਨੀ ਹੈ
ਬਾਈ ਜੱਗੇ ਗੱਲ ਸੁਣ ਲੈ।
ਇਹਦੇ ਦੋ ਟਾਇਰ ਘੁੰਮਦੇ।
ਨੇਤਰ ਬਾਈ ਵਾਲੀ ਵੀਡੀਓ 'ਚ ਕਮੈਂਟ ਆਇਆ ਪਿਆ ਏ ਵੀ ਉਹ ਬੰਦਾ ਸੱਚਾ ਵੀ ਇੱਕ ਟਾਇਰ ਇੱਕੇ ਘੁੰਮਦਾ ਏ।
ਹਾਂ ਟਰੈਕਟਰ ਦਾ ਇਹਨੇ ਥੱਪੜ ਖਾ ਲੈਣੇ ਮੇਰੇ ਤੇ
ਹਾਂ ਕਹਿੰਦੇ ਕਹਿੰਦੇ ਚਾਹੇ ਉਹ ਲਾ ਲਿਓ ਜੈਕ ਲਾ ਲਿਓ ਥੱਲੇ ਚੈੱਕ ਕਰ ਲਿਓ।
ਤਵੀਆਂ ਪਰ ਬਾਹੀ ਪਰ ਇੱਕ ਟਾਇਰ ਕੰਮ ਕਰਦਾ ਇੱਕ ਵਿਹਲਾ ਏ।
ਨਾ ਨਾ।
ਇਹਦੇ ਮਾਰ ਥੱਪੜ ਸਾਲੇ ਦੇ
ਸਿੰਧੂ ਜਦ ਟਰੈਕਟਰ ਮੋੜਦੇ ਇੱਕ ਟਾਇਰ ਕੰਮ ਕਰਦਾ ਕਹਿੰਦੇ ਇੱਕ ਖੜ ਜਾਂਦਾ ਹੈ।
ਮੋੜ ਪਰ ਵੀ ਨਹੀਂ ਕਰਦਾ ਇੱਕ ਨਹੀਂ ਕਰਦਾ
ਬ੍ਰੇਕ ਦੱਬਦਾ ਹੋਣਾ ਤੂੰ
ਹਾਂ
ਇੱਕ ਉਸ ਮਿੰਟ ਵਾਸਤੇ ਮਾੜਾ ਮੋਟਾ ਇੱਧਰ ਉੱਧਰ ਹੁੰਦਾ ਆ ਪੁੱਠੇ
ਉਹ ਇਹ ਪੁੱਠੇ ਸਿੱਧੇ ਹੋ ਜਾਂਦੇ ਆ
ਹਾਂ
ਸਿੱਧੇ ਹੋ ਜਾਂਦੇ ਆ ਇਹ।
ਉਹ ਯਾਰ ਜੱਗੇ
ਹਾਂ
ਨਹੀਂ ਪਤਾ ਨਹੀਂ
ਬ੍ਰੇਕ ਦੱਬ ਕੇ ਇੱਕ ਨੇ ਤਾਂ ਕੰਮ ਕਰਨਾ ਹੀ
ਜਾਂ ਬ੍ਰੇਕ ਦੱਬੂਗੇ ਤਾਂ ਦੂਆ ਦੱਬੂਗਾ
ਬਾਈ ਐਦਾਂ ਹੀ ਐਦਾਂ ਹੀ ਕਹਿੰਦੇ ਰੇੜੀ ਦਾ ਏ। ਤੇਜ਼ ਭਜਾ ਲਿਓ ਇੱਕ ਟਾਇਰ ਚੱਕ ਲਿਓ ਅੱਗੇ ਚੱਲਦਾ ਇੱਕ ਸਲਿੱਪ ਮਾਰ ਕੇ ਚੱਲਦਾ ਇੱਕ ਕੰਮ ਕਰਦਾ ਏ।
ਉਹ ਰੇੜੀ ਦਾ ਫਿਰ ਹੋਰ ਸਿਸਟਮ ਆ
ਰੇੜੀ ਦਾ ਤਾਂ ਹੋਰ ਚੀਜ਼ ਆ
ਹਾਂ
ਜੇ ਜੇ ਟਰੈਕਟਰ ਦਾ ਇੱਕ ਟਾਇਰ
ਟਰੈਕਟਰ ਦੇ ਦੋਹੇ ਟਾਇਰ ਘੁੰਮਦੇ ਆ ਜੇ ਦੋ ਨਾ ਘੁੰਮਦੇ ਹੁੰਦੇ
ਰੇੜੀ ਨੇ ਕਿਹੜੇ ਹੁਣ ਸਾਲਾ ਟਰਾਲਾ ਖਿੱਚਣਾ
ਘੁੰਮੀ ਜਾਵੇ ਤਾਂ ਐ ਹੋਈ ਜਾਵੇ
ਐਂ ਕਰੋ ਮੇਰੇ ਸਾਈਕਲ ਇਹਦੇ ਮੋਟਰਸਾਈਕਲ ਦੇ ਦੋਹੇ ਟਾਇਰ ਖੋਲੋ ਘੁਮਾ ਕੇ ਦੇਖੋ। ਇੱਕੇ ਘੁੰਮੂਗਾ ਸਟੈਂਡ ਪਰ ਮੂਹਰੇ ਵਾਲਾ ਤੋਰੇ ਤੇ ਘੁੰਮਦਾ ਏ।
ਇਹ ਪੁੱਠਾ ਕਰ ਦੋ ਮੁੰਡਾ ਚੱਕ ਲਓ ਮੁਰਦਾ ਨੂੰ ਕਿਹਾ ਉਹਨੇ ਚੱਕ ਲਓ ਸਾਲੇ ਨੂੰ ਪੁੱਠਾ ਕਰ ਦੋ ਕਰ ਦੋ ਕਰ ਦੋ
ਪੂਰੀ ਚੱਕ ਦੇ ਚੱਲ ਚੱਲ
ਜੱਗੇ ਉਹ ਤੋਰੇ ਤੇ ਇੱਕ
ਮੈਂ ਕਿਹਾ ਬਾਈ ਪੁੱਠਾ ਕਰੋ ਇਹਨੂੰ ਇਹਨੇ ਆਇਆ ਕਰੋ ਗੱਡੀ ਥੱਲੇ ਸੀਟ ਉੱਪਰ ਚੱਕ ਲਓ
ਨਹੀਂ ਗਿਆ ਲੈ ਫੜ ਓਏ ਨਹੀਂ ਗਿਆ ਨਹੀਂ ਗਿਆ ਹੁਣ ਕਹਿੰਦਾ ਰਹਿਣ ਦੋ ਅਸੀਂ ਦੇਖਣਾ ਤਾਂ ਹੈਗਾ ਹੀ ਆ।
ਉਹ ਰਹਿਣ ਦੋ ਉਹ ਨਹੀਂ ਨਹੀਂ।
ਹਾਂ
ਇਹਦਾ ਪੰਗੇ ਲੈ ਲੈ। ਨਹੀਂ ਪੂਰੀ ਬਾਈ ਮੋਟਰਸਾਈਕਲ ਦਾ ਇੱਕ ਟਾਇਰ ਘੁੰਮਦਾ ਏ ਤੋਰੇ ਤੇ ਘੁੰਮਦਾ ਦੂਆ ਟਾਇਰ
ਅਸੀਂ ਕਹਿੰਦੇ ਦੋਏ ਘੁੰਮਦੇ ਆ
ਟਰੈਕਟਰ ਦੇ 24 ਘੰਟੇ ਦੋ ਟਾਇਰ ਘੁੰਮਦੇ ਜਿਹੜਾ ਮਰਜ਼ੀ ਆ ਜਾਓ।
ਇਹ ਗਲਤੀ
ਯਾਰ ਪਹਿਲਾਂ ਐ ਦੱਸ ਇਹ ਕਹਿੰਦੇ ਇੱਕ ਘੁੰਮਦਾ ਆ ਆਹ ਕਾਹਨੂੰ ਪਾਇਆ ਫੈਨ ਖੋਲ ਦੇ।
ਹਾਂ
ਉਹ ਪੂਰੀ ਚੱਲੇ ਤੇ ਘੁੰਮਦਾ ਏ।
ਫੇਰ ਤੈਂ ਕਿਹਾ ਕਹਿੰਦਾ ਇੱਕ ਘੁੰਮਦਾ ਘੁੰਮਦੇ ਤਾਂ ਦੋ ਆ।
ਤੋਰੇ ਮੈਂ ਭਗਾ
ਨਹੀਂ ਬਾਈ
ਟਰੈਕਟਰ ਦਾ ਇੱਕ ਟਾਇਰ ਘੁੰਮਦਾ ਕਹਿੰਦੇ ਮੈਂ ਹਾਲ ਖਿੱਚ ਲੂਗਾ ਤਵੀਆਂ ਖਿੱਚ ਲੂਗਾ।
ਉਹ ਦੋ ਜ਼ੋਰ
ਇੱਕ ਉਹਦੇ ਨਾਲ ਤਾਂ ਕਿੱਥੇ ਹੁੰਦਾ
ਉਹ ਯਾਰ ਤੇਰੇ ਤੇ
ਉਹ ਸਿੰਧੂ ਸਰਚ ਕਰਕੇ ਦੇਖੀ।
ਮਾਰਦੇ ਆ
ਟਰੈਕਟਰ ਨੇ ਆਏ ਹੋਈ ਜਾਣਾ ਇੱਧਰ ਨੂੰ ਮੁੜੀ ਜਾਣਾ
ਹੂੰ
ਯਾਰ ਉਹਦੇ ਇਹ ਇਹ ਉਹ ਇਦਾਂ ਇਹ ਹਿਸਾਬ ਨਾਲ ਕਰਿਆ ਵਾ ਨਾ
ਇੱਧਰ ਨੂੰ ਘੁੰਮਣਾ
ਇੱਕ ਸਾਈਡ ਬ੍ਰੇਕ ਲਾ ਲਈ ਫਾਲੇ ਖਿੱਚ ਕੇ ਦਿਖਾ ਦੀ।
ਪੂਰੀ ਤੇਰਾ ਹੈਡਰਾ ਲਿਆ ਕੇ ਤੇਰਾ ਟਾਇਰ ਉੱਪਰ ਚੱਕ ਟਰੈਕਟਰ ਟੰਗ ਲੈਣਾ ਔਰ ਉੱਪਰ ਬਹਿ ਕੇ ਗੇਅਰ ਪਾਈ।
ਹਾਂ ਮੈਂ ਤਾਂ ਸਾਲਾ ਜੈਕ ਲਾ ਲਿਆ ਜੈਕ ਲਾ ਕੇ ਗੇਅਰ ਪਾਉਣਾ ਟਰੈਕਟਰ ਦੇ ਟਾਇਰ ਦੋਵੇਂ ਘੁੰਮਦੇ ਜਾਂ ਫੜਦਾ ਗੁੱਡੀ ਨੂੰ ਉਹ ਮਾਰਦਾ ਭਗਾ
ਉਹ ਯਾਰ ਤੂੰ ਇਹਦੀ ਵੀਡੀਓ 'ਚ ਨਹੀਂ ਦੇਖਿਆ ਜਾਂ ਬਣਾਉਂਦੇ ਚਾਰ ਜਾਂ ਟਾਇਰ ਤਾਂ- ਉਹ ਦੋਹੇ ਟਾਇਰ ਤਾਂ ਘੁੰਮਦੇ ਤੇ ਜੌਂਡੀਅਰ ਤਾਂ ਚਾਰੇ ਘੁੰਮਦੇ
ਬਾਈ ਪੂਰੀ ਕਰ ਲਿਆ ਏ।
ਹਾਂ ਹੋਰ ਕੀ
4x4 ਲਾਏ ਤੇ
ਸਿੰਧੂ ਗੱਲ ਸੁਣੋ ਚੱਲ ਹੈਡਰਾ ਲੈ ਕੇ ਆਏ ਪੂਰੀ ਨਾਲ ਟਰੈਕਟਰ ਉੱਪਰ
ਹੂੰ
ਤੇਰਾ ਟਰੈਕਟਰ
ਉਹ ਨਹੀਂ ਘੁੰਮਦੇ ਆ ਮਨੇ ਇਦਾਂ ਹੀ ਘੁੰਮਦੇ ਆ।
ਜਾ ਕੇ ਇਹਨੂੰ ਬਿਠਾ ਲੈਣਾ ਗੇਅਰ ਪਾ ਕੇ। ਹਾਂ ਹਾਂ
ਉਹ ਨਹੀਂ ਫਿਰ ਇਹਦਾ ਟਰੈਕਟਰ 4x4 ਹੀ ਨਹੀਂ ਹੈਗਾ। ਜੇ ਪਿਛਲਾ ਇੱਕ ਘੁੰਮਦਾ ਮੁਰਲਾ ਵੀ ਇੱਕ ਘੁੰਮੂਗਾ ਫਿਰ
ਉਹ ਇਹਦਾ ਵੀ ਇੱਕ ਵਾਈ ਇੱਕ ਹੈ।
ਇਹ ਤਾਂ ਦੋ ਬਾਈ ਦੋ
ਤੇਰੇ ਟਾਇਰ ਤਾਂ ਲਾਉਂਦੇ ਆ।
ਦੋ ਬਾਈ ਦੋ ਹੋ ਗਿਆ।
ਨਹੀਂ ਉਹ ਇਹ ਉਹ ਇਦਾਂ ਹੀ ਆ ਇਹ ਇੱਕ ਅਹ, ਪਿੱਛੇ ਵਾਲਾ ਇੱਕ ਮੂਹਰੇ ਵਾਲਾ ਇਦਾਂ ਬਣਾਏ ਵੇ ਇਹਨਾਂ ਦੇ ਚੱਚੇ
ਹਾਂ ਉਹ ਨਹੀਂ ਜੱਗੇ ਉਦਾਂ ਦੇਖਿਆ ਕਾਟੀ ਟਾਇਰ ਘੁੰਮਦੇ ਆ ਜਾਂ ਸਲਿੱਪ ਮਾਰੇ ਕਰਦਾ ਹੈ ਇੱਧਰ ਇੱਧਰ ਵਾਲਾ ਟਾਇਰ ਖੜ ਲੈਂਦੇ ਨੇ ਮੂਹਰੇ ਵਾਲਾ ਇੱਕ ਘੁੰਮਦਾ ਹੁੰਦਾ ਪਿਛਲਾ ਦੂਜੀ ਸਾਈਡ ਵਾਲਾ।
ਇਦਾਂ ਹੀ ਬਣਾ
ਹਾਂ ਕਾਟੇ ਘੁੰਮਦਾ
ਕਾਟੀ ਘੁੰਮਦੀ ਹੈ ਨਾ।
ਇਦਾਂ ਹੀ ਬਣਾਏ ਪਏ ਹੁੰਦੇ ਆ ਇਦਾਂ ਹੀ ਚੱਲਦੇ ਆ।
ਹੂੰ ਬਾਈ ਇਹ ਚੀਜ਼ 'ਚ ਸਾਡਾ ਵੀ ਦਿਮਾਗ ਖਰਾਬ ਹੋ ਗਿਆ ਇਹ ਤਾਂ ਹੁਣ ਇੱਕ ਟਰੈਕਟਰ ਕੁਆੜੀਆ ਤੇ ਲਿਆ ਕੇ ਗੱਬੇ ਤੇ ਪਾੜ ਕੇ ਦੇਖਣਾ ਪੈਣਾ ਉਹਦਾ ਰਿੰਗ ਸਿਸਟਮ ਖੋਲ ਕੇ।
ਇਹ ਪਰ ਪਟੈਂਸਰ ਵੀ ਹੋਊਗਾ ਜੱਗੇ ਚਾਰੇ ਜਾਂ ਬਹਿ ਕੇ ਇਕੱਠੇ ਰਲ
ਉਹ ਤਾਂ ਇਹਨਾਂ ਨੂੰ ਵੀ ਆਉਂਦਾ ਦੋਹੇ ਟਾਇਰ ਇੱਕ ਬ- ਇੱਕ ਸਾਰ ਘੁੰਮਣੇ।
ਤੇਰੇ ਕੋਲ ਗੋਟੀਆਂ ਗਾਟੀਆਂ ਪਈਆਂ?
ਹਾਂ ਬੰਦੇ
ਸਿੰਧੂ ਗੱਲ ਸੁਣ ਲੈ ਇੱਕ ਕੁਆੜੀਆ ਤੇ 20000 ਦਾ ਟਰੈਕਟਰ ਲਿਆਉਣਾ ਆਪਾਂ ਨੇ ਖੋਲ ਕੇ ਸਰਚ ਕਰਨਾ।
ਤੈਂ ਖੋਲਣਾ ਤੈਂ ਕਿਉਂ ਖੋਲਣਾ ਟਾਇਰ ਕਹਿੰਦੇ ਖੋਲ ਕੇ ਦੇਖਣੇ ਆ।
ਉਹ ਦੇਖੋ ਪੂਰੀ ਦਾ ਟਾਇਰ ਵੀ ਖੋਲ੍ਹਣ ਨੂੰ ਤਿਆਰ ਹੋ ਗਿਆ।
ਭਜਨ ਕੋਲ ਲੈ ਜਾ ਬਾਈ।
ਨਾ।
ਆ ਕੇ ਭੁੰਨਾ ਉਹਦਾ ਗੋਟੀ ਦੇ ਨਾਲ ਹੀ ਘੁੰਮੀ
ਨਹੀਂ
ਉਹ ਨਾ ਗਿਆ
ਜਾਣਾ
ਉਹ ਜਗ੍ਹਾ ਇਹਨੂੰ ਵੀ ਨਹੀਂ ਪਲੇਟ ਜੀ ਆਉਂਦੀ ਯਾਰ।
ਕਿਹਨੇ ਕਿਹਾ ਵੀ ਕਿਹਨੇ ਕਿਹਾ ਵੀ ਇੱਕ ਟਾਇਰ
ਅੱਜ ਉਹ ਮੈਂ ਦੇਖਿਆ ਉਹ ਇੱਕ ਮੁੰਡਾ ਸਿਟੀ ਅੰਡਰ ਲਈ ਖੜਾ ਤਾਂ ਉਹਨੂੰ
ਜਿਹੜੇ
ਦਲਜੀਤ ਨੇ
ਕੰਪਨੀ ਵੱਲੋਂ ਪਲੇਟ ਲੱਗੀ ਆਉਂਦੀ ਹੈ।
ਜਿਹੜਾ ਨਾ ਪਿੱਛੇ ਬੜਾ ਗਰਾਰਾ ਏ ਉਹ ਖੋਲ ਕੇ ਰੱਖ ਦੋਗੇ।
ਆਪਾਂ ਦੇਖੀ ਦੀ ਨਾ ਆਪਣੇ
ਮੇਰੀ ਗੱਲ ਸੁਣ ਉਹ ਜਿੱਦਣ ਏਜੰਸੀ 'ਚ ਗਿਆ ਨਾ ਇਹਨੂੰ ਕਿ ਪਲੇਟ ਲਵਾ ਲਈ ਤੂੰ ਵੀ ਲਵਾ ਲਈ
ਇੱਕ ਪਾਸੇ ਵਾਲਾ। ਹੈ ਉਹਨੇ ਉਹ
ਹਾਂ।
ਮੂਹਰੇ ਨਹੀਂ ਗਲ ਜਾਣਾ ਸਾਰਾ ਇਹ।
ਜਿਹੜਾ ਪਿੱਛੇ ਅੰਦਰ ਬੜੀ ਗਰਾਰਾ ਨਹੀਂ ਹੁੰਦਾ।
ਹਾਂ ਕਰਾਉਨ ਵੀ ਇੰਜ
ਕਰਾਉਣ ਬਿਨ ਜਿਹੜਾ ਸਾ- ਚੱਕੇ ਨੂੰ ਘੁਮਾਉਂਦਾ ਉਹ ਖੋਲ ਕੇ ਰੱਖ ਦੂੰਗਾ ਫਿਰ ਦੇਖੂੰਗਾ ਵੀ ਇੱਕ ਟਾਇਰ ਨਾਲ ਤਵੀਆਂ ਖਿੱਚਦਾ।
ਹਾਂ ਤੁਹਾਡੀ ਨਾ ਨਾ ਐ ਤਾਂ ਯਾਰ ਦੋਹੇ ਟਾਇਰ ਕੰਮ।
ਪੰਜ ਚਾਰ ਬੰਦਿਆਂ ਨੇ ਕਮੈਂਟ ਕਰੇ ਵੀਡੀਓ ਦੇ ਉਹਨਾਂ ਤੇ ਹੈਰਾਨ ਆ।
ਹੂੰ।
ਵੀ ਇੱਕੋ ਟਾਇਰ ਘੁੰਮਦਾ ਕਹਿੰਦੇ ਸੱਦੇ
ਨਾ ਐ ਤਾਂ ਜੱਗੇ ਜੇ ਚਲਾਉਂਗਾ ਸਿੱਧਾ ਫੇਰ ਤਾਂ ਬਾਈ ਦੋਹੇ ਟਾਇਰ ਜ਼ੋਰ ਮਾਰਦੇ। ਜੇ ਮੋੜਨਾ ਫੇਰ ਇੱਕ ਟਾਇਰ ਤਾਂ ਸਲੋ ਹੁੰਦਾ ਹੀ ਹੈ ਤਾਂ ਹੀ ਮੁੜੂਗਾ। ਕਿ ਮੂਹਰੇ ਵਾਲਾ ਟਾਇਰ ਮੋੜਦੇ ਆ?
ਮੂਹਰੇ ਵਾਲੇ ਮੂਹਰੇ ਵਾਲੇ ਟਾਇਰਾਂ ਦਾ ਕੋਈ ਮਤਲਬ ਨਹੀਂ ਆ ਮੋਟਰਸਾਈਕਲ ਦਾ ਪਿਛਲਾ ਟਾਇਰ ਘੁੰਮਦਾ ਹੁਣ ਇਹਨੂੰ ਮੋੜ ਤਾਂ ਇਹਨੂੰ ਮੈਂ ਮੋੜੂਗਾ।
ਉਹ ਮੂਹਰੇ ਵਾਲੇ ਟਾਇਰ ਦਾ ਕੋਈ ਮਤਲਬ ਨਹੀਂ।
ਇਹ ਉਹ ਰੁਕ ਜਾਊਗਾ ਪਹਿਲਾਂ ਇਹ ਚੱਲ ਪਊਗਾ ਭੈਣ ਤੂੰ ਉਰੀ ਆ ਜਾ ਚਾਹੇ।
ਮੂਹਰੇ ਵਾਲੇ ਟਾਇਰ ਦਾ ਮਤਲਬ ਹੈ ਕੋਈ?
ਇਹ ਤਾਂ ਹੈਗਾ ਏ ਮੇਨ ਤਾਂ ਉਹਨੇ ਮੋੜਨਾ
ਕਿਆ ਹੈ?
ਮੇਨ ਤਾਂ ਮੂਹਰੇ ਵਾਲਿਆਂ ਦੀ ਦਿਸ਼ਾ ਦੱਸਣੀ ਵੀ ਕਿੱਧਰ ਨੂੰ ਜਾਣਾ।
ਹਾਂ
ਆਏ ਨਾ ਟਰੈਕਟਰ ਨੂੰ ਇੱਕ ਟਾਇਰ ਲਾ ਦੇ ਗੱਭੇ ਤਾਂ ਵੀ ਨਹੀਂ ਮੁੜੀ ਜਾਣਾ।
ਮੈਂ ਕਿਹਾ ਟੈਂਪੂ ਨੇ ਲਈ ਆ
ਟੈਂਪੂ ਟਰੈਕਟਰ ਵਾਲੀ ਗੁੱਡੀ
ਉਹ ਕੁਛ ਨਹੀਂ ਤੂੰ ਬੱਚੇ ਨਾਲੇ ਖੇਤੀ ਕਰ ਲੈਣੀ ਆਪਾਂ ਨੇ ਚੱਲ।
ਲੈ।
ਲੱਤਾਂ ਜ਼ੋਰ ਮਾਰਦੀ ਆ।
ਤੇ ਤੇ ਉਹ ਵੀ ਨਹੀਂ ਚੱਲਣੀ।
ਪੂਰੀ।
ਬੱਚੇ ਨੇ ਘੁੰਮੀ ਜਾਣਾ ਤਾਂ ਉੱਥੇ
ਇੱਕ ਦਿਹਾੜੀ ਬੱਚਾ ਚਲਾ ਲੂਗਾ ਇਹ।
ਲੈ ਇਹ ਤਾਂ ਕਿਹੜਾ ਲਾ ਸਕਦਾ ਇਹਨੇ
ਉਹ ਨਹੀਂ ਹੁਣ।
ਬੱਚੇ ਦੇ ਬਾਅਦ ਚ ਕਰਨਾ ਇਹਨੇ ਪਹਿਲਾਂ ਲੰਬਾ ਪਿਆ ਹੋਣਾ ਕਿਤੇ ਗਾਲ ਗੂਲ ਮਾ
ਤਾਣ ਤੇ ਜਾਣਾ
ਬਾਈ ਮੇਰੀ ਗੱਲ ਸੁਣ ਲਓ ਖੇਤੀ।
ਜਿਹੜਾ ਉਹਦਾ ਚਾਰ ਜਣੇ ਚੱਕੀ ਜਾਂਦੇ ਆਏ ਚੱਕੀ ਫਿਰਦਾ
ਉਹ ਬਾਈ ਖੇ- ਖੇਤੀ ਖੇਤੀ ਮੈਂ ਕਰਦਾ ਇਹ ਵੀਡੀਓ 'ਚ ਤੁਸੀਂ ਦੇਖਿਆ ਹੀ ਹੋਣਾ ਇਹ ਉਂਝਾਂ ਮਾਰੀ ਜਾਂਦੇ ਆ।
ਆਹੋ
ਲੈ।
ਭਾਈ ਖੇਤੀ ਦੀ ਜਿੰਨੀ ਕਿਹੜਾ ਕਰਦਾ ਇਹ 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 ਨਾ ਅਗਾਹ ਵਧੂ ਕਿਸਾਨ ਆ
ਇਹ ਕਰਦਾ ਬਾਈ 150 ਕਿੱਲੇ ਦੀ ਖੱਤੀ 300 ਕਿੱਲਾ ਨਰਮਾ ਇਹਦਾ 150 ਕਿੱਲਾ ਗੰਨੇ ਦਾ ਇਹਨੂੰ ਸਰੋਪਾ ਪਾ ਕੇ ਜਾਓ ਮਾਲਾ ਪਿੰਡ ਜਾ ਕੇ
ਆ ਜੱਗੇ ਦਾ ਟਰੈਕਟਰ ਕਿੰਨੀ ਵਾਰ ਚਲਾਇਆ ਮੈਂ?
ਹਾਂ
ਮਾਲਾ ਪਿੰਡ ਜਾ ਕੇ ਇਹਨੂੰ ਸਰੋਪਾ ਪਾ ਕੇ ਜਾਓ
ਅਗਾਹ ਵਧੂ ਕਿਸਾਨ ਆ ਸੁਲਝਿਆ ਹੋਇਆ ਕਿਸਾਨ ਆ
ਹਾਂ।
ਜੱਗੇ ਦਾ ਟਰੈਕਟਰ ਇੰਨੀ ਵਾਰ ਚਲਾਇਆ ਮੈਂ ਪੁੱਛ ਲਓ।
ਕਿੰਨੀ ਵਾਰ ਚਲਾਇਆ
ਗੱਲ ਤਾਂ ਪੱਕੀ
ਪੰਜ ਛੇ ਵਾਰ ਚਲਾ ਲਿਆ।
ਹਾਂ ਮੇਰੇ ਟਰੈਕਟਰ ਦੇ ਖੜ ਜਾ ਮੇਰੇ ਮੇਰੇ ਟਰੈਕਟਰ ਦੇ ਗੇਅਰ ਕਿੰਨੇ ਆ
4x4 ਨੂੰ ਤਾਂ ਇਹ ਲੱਤਾਂ ਚਕਾ ਦਿੰਦਾ
ਇੱਧਰ ABC ABCD
ਇਹ ਵੀ ਸੀ
ਅੱਗੇ ਅੱਗੇ।
ਇੱਧਰ ਚਾਰ ਹੈ।
ਪੂਰੇ ਗੇਅਰ ਦੱਸ ਟੋਟਲ ਕਿੰਨੇ ਆ?
ਮੈਨੂੰ ਕਿਆ ਪਤਾ ਹੁਣ?
ਲੈ, ਤੈਂ ਕੀ ਚਲਾਇਆ ਵੇ ਪੰਜ ਛੇ ਵਾਰ
ਹਾਂ।
ਚਲਾਇਆ ਤਾਂ ਹੈਗਾ ਗਾ ਚਲਾਇਆ
ਚਲਾਇਆ ਬਸ ਹਾਂ।
ਕਿ ਗੇਰ ਪਾ ਕੇ ਦੇ ਤਾਂ ਉੱਪਰ ਬਹਿ ਗਿਆ ਬਾਈ
ਹਾਂ ਕਿਹੜਾ ਟਾਇਰ ਪਰ
ਉਹਨੇ 100 ਕਿੱਲੇ ਦੀ ਖੇਤੀ ਕਰੀ ਆ
ਨਾ।
ਇਹ ਭਾਈ ਗੱਡੀ ਉਹ ਚਲਾਉਂਦਾ ਏ।
ਇਹ ਮੁੰਡਾ ਬਾਈ ਗੱਡੀ ਦਾ ਸ਼ਿਕਾਰੀ ਹੈ। ਜੇ ਇਹਨੂੰ ਕਹਿ ਦਈਏ ਪੰਜ ਥੈਲੇ ਯੂਰੀਏ ਦੇ ਪਾਉਣੇ ਚੰਡੀਗੜ੍ਹ ਨੂੰ ਭੱਜੂਗਾ ਇਹ।
ਇਹਨੇ ਹੱਥ ਇਹਨੇ ਕਰਿਆ ਨਹੀਂ ਨਾ ਕਦੇ ਆਪਾਂ ਐਵੇਂ ਕਹਿ ਦਈਏ ਵੀ ਕਰਿਆ।
ਉਹਨੇ ਪਾ ਨਹੀਂ ਸਕਦਾ?
ਨਾ ਉਹ ਚੱਲ ਘਰ ਹੈਗੇ ਕਰਨ ਵਾਲੇ।
ਬਾਕੀ ਭਾਈ ਇਹਦੇ ਘਰ ਦੋ ਤਿੰਨ ਬੰਦੇ ਹੈਗੇ ਕੰਮ ਵਾਲੇ ਇਹ ਇੱਕ
ਬਾਪੂ ਨੇ ਹੈਗੇ
ਇੱਕ ਭਈਆ।
ਐਛੀ ਪੱਠਾ ਛੱਡਿਆ ਰੱਬ ਨੇ ਹਾਂ ਫਰਕ ਤਾਂ ਹੈ ਉਹਨੇ ਦੋ ਤਿੰਨ ਬੰਦੇ ਚਾਹੀਦੇ ਘਰ ਚ ਨਾ ਕੰਮ ਏ
ਇਹ ਬਾਹਰ ਦਾ ਰੂਟ ਦੇ
ਇੱਕ ਬੰਦਾ ਰੱਖਿਆ ਵਾ ਭਈਆ।
ਤਾਂ ਹੀ ਤਾਂ ਤੂੰ ਘੁੰਮੀ ਜਾਂਦਾ ਹੁਣ ਬਾਪੂ ਨੇ ਚਾਬੀ ਰੱਖੀ ਹੋਈ।
ਉਹ ਪੂਰੀ ਦੇਖ ਇਹਨਾਂ ਦੇ ਇਹਨਾਂ ਦੇ ਘਰ ਦੋ ਬੰਦੇ ਕੰਮ ਏ ਵੀ ਇੱਕ ਫੇਰ ਬੰਦਾ ਰੱਖਿਆ ਪਿਆ ਉਹ ਗਲਤ ਹੈ। ਕਿ ਨਹੀਂ? ਇਹਦੇ ਬਚਣ ਦੇ ਮਾਰੇ ਰਖਾਇਆ ਉਹ ਬੰਦਾ। ਇਹ ਰਾਮੀ ਹੈ। ਦੇਖ ਲਓ ਸਫਲ ਕਿਸਾਨ ਬਾਈ ਇੱਧਰ ਦੰਦ ਕੱਢਦਾ।
ਅਗਾਹ ਵਧੂ ਕਿਸਾਨ
ਜਗੇ 10000 ਕਿੰਨੇ ਨੂੰ ਰੱਖੇ ਵਾ ਉਹਨੇ?
ਪਤਾ ਨਹੀਂ ਯਾਰ। ਛੇ ਪਤਾ ਨਹੀਂ 7000 ਹੋਣਾ
ਇਹਨੂੰ ਪੈਪ ਪੈਪ ਲਾਉਣ ਭੇਜ ਦੇ ਮੂਹਰੇ ਬਈ ਇਹ ਕਿੱਧਰ ਲਾਊਗਾ ਕਿਹੜੇ ਪਾਣੀ ਵਾਲਾ ਪੈਪ ਲਾਉਣ ਭੇਜ ਦੇ ਵੀ ਉਹ ਕਿੱਲੇ ਨੂੰ ਪਾਣੀ ਲਾਉਣਾ
ਯਾਰ ਜਗੇ ਜੇ ਪੈਪ ਵੀ ਛੋੜ ਵੇਚ ਦੇਵੇ ਦੋ ਕਿੱਲੇ ਦਾ ਪਾਣੀ ਲਾਉਣਾ।
ਹੈਂ
ਪੈਪ ਵਿਛਾ ਕੇ ਲਾਈ।
ਜੇ ਦੋ ਕਿੱਲਾ ਜਿਹਨੂੰ ਕਹਿੰਦੇ ਵੀ ਪੈਪ ਵਿਛਾ ਕੇ ਪਾਣੀ ਲਾਉਣਾ।
ਉਹ ਇੰਨਾ ਵੀ ਨਹੀਂ ਮਾੜਾ ਪੂਰੀ ਪੈਪ ਤਾਂ ਲਾਇਆ ਮੈਂ ਉਹ ਮੋਟਰ
ਲਾਇਆ।
ਜਾਂ ਪੈਪ ਜਾਂ
ਨਹੀਂ ਲੈ
ਆਕਸਲ ਤਾਰ ਵਾਲੇ
ਜੋੜ ਲਾਉਨੇ ਆ ਜਿਹੜਾ ਪਿੱਛੇ ਵਾਲਾ ਪੈਪ ਆ ਉਹਦੇ ਵਿੱਚ ਪੈਂਦਾ ਕਿ ਮੂਹਰੇ ਵਾਲਾ ਪਿੱਛੇ ਵਾਲੇ ਦੇ ਵਿੱਚ ਪੈਂਦਾ? ਜਾਂ ਜੋੜ ਲਾਉਣਾ ਜਾਂ
ਕਿਹੜਾ ਪਿੱਛੇ ਵਾਲਾ ਮੂਹਰੇ ਵਾਲੇ ਦੇ ਪਿੱਛੇ ਪੈਂਦਾ
ਦੋ ਪੈਪ ਹੋ ਗਏ।
ਦੋ ਪੈਪ ਹੋ ਗਏ ਉਹਨੂੰ ਜੋੜ ਲਾਉਣਾ।
ਉਹਨੇ ਜੋੜ ਲਾਉਣਾ।
ਕਿਹੜਾ ਵਿੱਚ ਪਊਗਾ ਅੱਗੇ ਵਾਲਾ ਕਿ ਪਿੱਛੇ ਵਾਲਾ?
ਮੂਹਰੇ ਵਾਲਾ।
ਪਹੁੰਚ ਗਿਆ ਪਾਣੀ ਖੇਤ।
ਤਾਂ ਫੇਰ ਤਾਂ ਤੂੰ ਸਫਲ ਆ।
ਉਹ ਮੇਰੀ ਗੱਲ ਸੁਣ ਜਿਹੜਾ ਪਿੱਛੇ ਤੇ ਆਉਂਦਾ ਹੈ ਠੀਕ ਹੈ ਉਹਦੇ ਵਿੱਚ ਮੂਹਰੇ ਵਾਲਾ ਪੈਪ ਐ ਫਸਾਉਂਗੇ ਤਾਂ ਹੀ ਚੱਲਦਾ ਅੱਗੇ
ਹਾਂ ਹਾਂ
ਪਹਿਲਾਂ ਤਾਂ ਕਿਹਾ ਮੂਹਰੇ ਵਾਲਾ।
ਫਿਰ ਮੂਹਰੇ ਵਾਲਾ ਮੂਹਰੇ ਵਾਲਾ ਪੈਪ ਉਹੀ ਹੋ ਗਿਆ ਤੇ ਉਹ ਪਿੱਛੇ ਵਾਲਾ ਹੋ ਗਿਆ ਮੂਹਰੇ ਵਾਲਾ ਹੋ ਗਿਆ
ਹਾਂ ਹਾਂ ਜਿੱਤ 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 ਗਏ ਜਿੱਤ ਗਏ ਜਿੱਤ
ਉਹ ਉੱਪਰ ਉੱਪਰ ਹੋਊਗਾ ਕਿ ਥੱਲੇ ਹੋਊਗਾ?
ਪਾਸ ਆ ਪਾਸ
ਉਹ ਯਾਰ ਮੂਹਰੇ ਜਿਹੜਾ ਪਿੱਛੇ ਤੇ ਜਿਹਨੇ ਨਾਲ ਨੂੰ ਲਾਇਆ ਵਾ ਉੱਪਰ
ਹਾਂ
ਹਾਂ
ਪੈਪ ਉਹ ਉੱਪਰ ਹੋਊਗਾ ਜਿਹੜਾ ਮੂਹਰੇ ਜਾਣਾ ਉਹ ਥੱਲੇ ਹੋਊਗਾ
ਨਹੀਂ
ਫੇਰ ਫੇਰ ਠੀਕ ਆ ਫੇਰ ਠੀਕ ਹੈ ਫੇਰ ਠੀਕ ਆ ਫੇਰ ਕਾਮਯਾਬ ਐ ਸਾਰਾ ਪਤਾ
ਹਾਂ ਉਹ ਇੰਨਾ ਇੰਨਾ ਵੀ ਨਹੀਂ ਮਾੜਾ ਹੈਗਾ
ਨਹੀਂ ਜਿਹੜੀ
ਇਹਨੂੰ
ਠੀਕ ਆ ਠੀਕ ਆ ਉਹ ਵਿੱਚ
ਨਾਲ ਹੈ ਜਿੱਥੇ ਮੇਨ ਹੈ ਉਹਦੇ ਵਿੱਚ ਪੈਪ ਬੰਨ੍ਹ ਹੋਣਾ ਕੋ ਉੱਪਰ ਬੰਨ੍ਹ ਹੋਣਾ।
ਉੱਪਰ ਬੰਨ੍ਹ ਹੋਣਾ ਉਹਦੇ ਪਿੱਛੇ ਥੋੜੀ ਪਾਉਂਗੇ
ਠੀਕ ਆ ਇਹ ਠੀਕ ਆ ਯਾਰ ਇਹ ਠੀਕ ਆ। ਇਹਦਾ ਪੁਆਇੰਟ ਨੋਟ ਕਰਨੇ ਵਾਲਾ ਬਾਈ ਕਾਪੀ ਪਹਿਲੇ ਕੇ ਨੋਟ ਕਰਿਓ।
ਜਿੱਤ ਗਿਆ ਬਾਈ ਤੈਨੂੰ ਮੈਂ ਪਾਰਟੀ ਕਰ ਦੂੰਗਾ ਅੱਜ। ਜਿੱਤ ਗਿਆ ਤੂੰ।
ਆਹ ਗੱਲ ਦੀ ਪਾਰਟੀ ਤੈਨੂੰ ਅੱਜ ਕਰੂਗੇ ਅਸੀਂ
ਅੱਜ ਕਰੂਗੇ ਬਾਈ। ਨਾ ਉਦਾਂ ਜਿੱਦਾਂ ਮਰਜੀ ਗੱਡੀ ਦਾ ਪੂਰਾ ਸ਼ਿਕਾਰੀ ਆ ਪੂਰੀ ਇਹ।
ਕਰ ਦੇ ਫੋਨ ਕਰ
ਗੱਡੀ ਦਾ ਇਹਨੂੰ ਜਿੱਤ ਉਹ ਫੋਨ ਕਰਕੇ ਪੁੱਛਣ ਲੱਗੇ ਵੀ ਟਾਈਮ ਕਿਹੜਾ ਲੱਗਦਾ
ਗੱਡੀ ਮਾਰੇ ਜੋ ਮਰਜੀ ਪੁੱਛ ਲਓ।
ਭੱਜ ਗਿਆ। ਕੁੱਤਿਆਂ ਨੇ ਜ਼ਿਆਦਾ ਹੋ ਗਈ ਉਹਦੀ।
ਬਾਈ ਇਹਨੇ ਪਹਿਲਾਂ ਰੱਖੀ ਕਿਹੜੀ ਗੱਡੀ ਦੀ ਜਗ੍ਹਾ ਉਹ ਜਿਹੜੀ ਏ ਸੈਂਟ ਇਹਨੇ ਇੱਕ ਪਰਲੀ ਸਾਈਡ ਗੇਟ ਢਾਤਾ ਕੋਲਾ।
ਵਰਨਾ ਲੈ, ਪਹਿਲੇ ਦਿਨ ਰਿਹਾ ਗੱਡੀ ਘੁਮਾਈ ਇਹਨੇ ਆ ਇੱਥੇ ਤੇ ਇੱਥੇ ਤੇ ਪਿੰਡ ਪਰ ਨੂੰ ਆਏ ਹੋ ਗਿਆ ਗੇੜਾ ਕੱਢਦਾ ਆਉਂਦੀ ਸਾਰ ਉਧਰ ਗੇਟ ਉਹਨਾਂ ਨੇ ਪਰਤਾ ਪਿਆ
ਗੇਟ ਢਾਇਆ ਇਹਨੇ। ਫੇਰ ਲਿਆ ਵਰਨਾ। ਹੁਣ ਹੱਥ ਖੁੱਲ ਗਿਆ।
ਉਹਦਾ ਕੀ ਹੋ ਗਿਆ ਐਕਸਲ ਟੁੱਟ ਗਿਆ ਉਹਦਾ
ਹੂੰ
ਉਹਦਾ ਐਕਸਲ ਟੁੱਟ ਗਿਆ ਜਲਦੀ ਜਲਦੀ ਦਾ। ਪਤਾ ਨਹੀਂ ਬਾਈ ਟੁੱਟਿਆ ਇਹ ਇਹ ਮੈਨੂੰ ਨਹੀਂ ਪਤਾ ਹੈਗਾ ਇਹਨੂੰ ਪਤਾ ਹੋਊਗਾ। ਫੇਰ ਇੱਕ ਵਰਨਾ ਹੋ ਲਿਆ ਫੇਰ ਸਨਰੂਫ ਵਾਲੀ ਲਿਆ ਹੁਣ ਇੱਕ ਹੋਰ ਚੱਕੀ ਫਿਰਦਾ ਡੀਜ਼ਲ ਵਰਨਾ ਵਰਨਾ ਦਾ ਸ਼ੌਕੀਨ ਆ ਪੂਰੀ ਇਹ।
ਗੱਡੀ ਦਾ ਪੂਰਾ ਗੱਡੀ ਦਾ ਡਰਾਈਵਰ ਤਾਂ ਪੂਰਾ ਹੈ।
ਹੂੰ।
ਇਹਨੇ ਕਦੇ ਹੱਥ ਤੋਂ ਨਹੀਂ
ਜੱਗੇ ਹੁਣ ਇਹਨੂੰ ਨਹਾਉਣ ਨੂੰ ਕੀ ਕਹਿੰਦੇ ਆ? ਨਹਾ ਸਕਦੇ ਆ।
ਥੱਲੇ ਪਾਣੀ ਨੀ ਲਾਉਣਾ।
ਹੂੰ।
ਇਹ ਯਾਰ ਤੂੰ ਗ- ਗੜਾਸਾ ਜਿਹਾ ਵੱਢ ਕੇ ਪਾਸੇ ਮਾਰ।
ਉਹ ਛੇਲਾ ਆ
ਲੈ ਕਿਆ
ਇਹਨੇ ਚਾਰ ਚਾਰ ਦਿਨ ਨੂੰ ਫੇਰ ਹੋ ਜਾਣਾ।
ਗਿਆ
ਨਹੀਂ ਨਹੀਂ ਹੁਣ ਨਹੀਂ ਹੁਣ ਤਾਂ ਪੱਕਾ ਇਲਾਜ ਹੋ ਗਿਆ। ਹੁਣ ਤਾਂ ਠੀਕ ਹੈ। ਜੱਗੇ ਬਾਈ ਇਹ ਮੋਟਰਸਾਈਕਲ ਸੈਂਸਰ ਵਾਲੇ ਬਹੁਤ ਹੈ। ਆ ਰਾਜੇ ਬਾਈ ਪਾ ਖੜਾ ਰਿਸ਼ਤੇਦਾਰ ਦਾ। ਕਹਿੰਦਾ ਬੈਟਰੀ ਰਖਾ ਲਈ ਫੇਰ ਮਿਸਿੰਗ ਨਹੀਂ ਮਾਰੀ ਜਾਂਦਾ ਜਿਹੜਾ ਸਿੰਮਾਂ ਲਈ ਫਿਰਦਾ।
ਅੱਛਾ
ਜ਼ਿਆਦਾ ਸੈਂਸਰ ਦਿੱਤੇ ਵੇ ਇਹਨਾਂ ਨੂੰ।
ਸਾਲਾ ਔਖਾ ਹੈ ਨਾ
ਆਰੇ ਹਾਰੇ ਘੱਟ ਰੇਸ 'ਤੇ ਮਿਸਿੰਗ ਮਾਰੀ ਜਾਂਦਾ ਏ। ਆ ਬਾਈ ਹੈ ਆਪਣਾ ਭਤੀਜਾ ਕੈਨੇਡਾ ਤੇ ਆਇਆ ਦੇਖੋ ਮੋਟਰਸਾਈਕਲ ਦੀ ਰੇਲ ਬਣਾਈ ਵੀ ਹੈ ਹੈ ਪੂਰੀ?
ਤਾਂ ਹੀ ਸਾਲਾ ਫੁਰ ਫੁਰ ਕਰਦਾ
ਉੱਪਰ ਇਹ ਲੱਗਦਾ ਹੋਣਾ ਕਿ?
ਭਤੀਜਾ ਤੇਰਾ।
ਹਾਂ।
ਭਤੀਜਾ ਤੇਰਾ ਪਿਆਉਣਾ ਚਾਚਾ ਛੜੀ ਫਿਰਦਾ। ਹੈ ਨਹੀਂ ਗੱਲ ਚਾਚਾ ਛੜਾ ਫਿਰਦਾ
ਇਹ ਤਾਂ ਹੁਣ ਗਿਆ ਇਹ ਦੂਈ ਕੈਟਾਗਰੀ ਚ ਆ ਗਿਆ ਹੁਣ ਹੁਣ ਮੂੰਹ ਦੇਖ ਕੇ ਤਾਂ ਮੂੰਹ ਬਣਾਇਆ ਕਰਨਾ ਜੇ ਦੇਖ ਗਿਆ ਸਿੰਧੂ ਨੂੰ ਜੇ ਇੱਥੇ ਦੇਖ
ਪੂਰੀ। ਉਮਰ ਮੇਰੀ ਘੱਟ ਆ ਹਾਲੇ ਮੇਰੀ ਉਮਰ ਪਤਾ ਕਿੰਨੀ ਹੈ ਥੋੜੀ ਉਹ ਹੈ।
ਫੇਰ ਤੁਹਾਨੂੰ ਗਾਹਾਂ ਗਾਹਾਂ ਐ ਵੱਜਣ ਲੱਗ ਜਾਣੀ ਆ
ਜਾਵੇ ਉਹ ਉਹ ਸਿੰਧੂ ਕੰਮ ਤੇ ਜਾਂਦਾ ਇਹਨੂੰ ਮੂਹਰੇ ਦੇਖ ਜਾਵੇ ਕਹਿੰਦਾ ਛੁੱਟੀ ਕਰ ਲੈਣਾ ਮੈਂ ਕਹਿੰਦਾ ਰਸਤੇ ਕੋਈ ਟੁੱਟੂ ਗਿਆ ਫਾਇਦਾ।
ਗੱਲ ਠੀਕ ਆ ਸਹੀ ਗੱਲ
ਕੀ ਫਾਇਦਾ ਨੁਕਸਾਨ ਹੋਊਗਾ ਇਹਨਾਂ ਨੂੰ ਛੁੱਟੀ
ਇਹਨੂੰ ਝੂਠ ਬੋਲ ਦੇਣਾ
ਸਹੀ ਗੱਲ
ਕਰ ਲਓ ਨੁਕਸਾਨ ਹੋਊਗਾ
ਝੂਠ ਬੋਲ ਦੇਣਾ ਜਦੋਂ।
ਨਿੰਬੂ ਨਿੰਬੂ ਔਰ ਮਿਰਚਾਂ ਗਲ ਮਾ ਪਾ ਲੇਗਾ
ਕਿਆ ਮੈਂ ਨੁਕਸਾਨ ਹੋਊਗਾ? ਨਹੀਂ ਨਹੀਂ ਰਸਤਾ ਹੀ ਛੱਡ ਦਿੰਦੇ ਆ ਭੈਣੀ ਨੂੰ ਮੁੜ ਕੇ ਜਾਂਦੇ ਆ
ਇਹਦੇ ਗੱਲ ਚ ਪਾਇਆ ਕਰਾਂ।
ਹਾਂ ਇਹਦੇ ਗਲ ਮਾ
ਕੱਲ ਇਹ ਚੱਲਿਆ ਮੂਹਰੇ ਖੜਿਆ ਕਹਿੰਦਾ ਮੈਂ ਭੈਣੀ ਨੂੰ ਘੁੰਮ ਕੇ ਗਿਆ। ਮੈਂ ਚੱਲ ਸੁਰਤਾ ਨੂੰ ਘੁੰਮ ਜਾ ਭਾਈ 2 ਕਿਲੋਮੀਟਰ ਆਈ ਆ
ਆ
ਉਧਰ ਨੂੰ ਇਹਨੇ ਫੇਰ ਟੱਕਰ ਜਾਣਾ
ਨੁਕਸਾਨ ਤਾਂ ਨਹੀਂ ਕੋਈ ਨੁਕਸਾਨ
ਆਮਨੇ ਵਾਲੇ ਲੱਗੇ ਕਹਿੰਦੇ ਆ ਕਹਿੰਦੇ ਜੇ ਤੈਂ ਸਾਨੂੰ ਮੂਹਰੇ ਟੱਕਰ ਗਿਆ ਤੇਰਾ ਮੂੰਹ ਬਣਾ ਲੇ ਕਰਨਾ ਸੀ।
ਉਹ ਇਹ ਹੈਗਾ ਹਲੇ ਤੇਰੇ ਚਾਂਸ ਖਤਮ।
ਲੈ।
ਤੇਰੇ ਸੈੱਲ ਮਰ ਗਏ।
ਕਾਹਦੇ ਸਾਈ ਆ ਗਈ ਸਾਈ ਬਾਈ।
ਕਾਹਦੀ ਸਾਈ ਆ ਗਈ?
ਰੀਸਟਾਰਟ ਦੇ
ਵਿਆਹ ਦੀ 10 ਤਰੀਕ ਦੀ ਸਾਈ ਆ ਗਈ।
ਬਿਹਾਰੀ ਸਾਈ ਆ ਗਈ।
ਦੱਸ ਹੀ ਰਿਹਾ ਯਾਰ
ਬਾਈ ਮੁੰਡੇ ਕੋ ਹੈਗੀ ਵਰਨਾ ਗੱਡੀ ਫੁੱਲਾਂ ਦੀ ਵਿਆਹ ਵਿਆਹ ਕੇ ਲਿਆਉਂਦਾ ਨਾ ਫੁੱਲ ਲਾਉਂਦਾ ਹੈ
ਵਿਆਹ ਕੇ ਨਹੀਂ
ਇਹ ਨਹੀਂ ਵਿਆਹ ਕੇ ਲਿਆਉਂਦਾ
ਹਾਂ
ਲਿਆਉਂਦਾ ਇਹ ਵਿਆਹੇ ਵੀ ਲਿਆਉਂਦਾ।
ਮੇਰੀ ਗੱਲ ਸੁਣ
ਵਿਆਹ ਕੇ ਲਿਆਉਂਦਾ ਹੈ
ਹਾਂ ਜੱਗੇ ਨੂੰ ਇਹ ਵਿਆਹ ਕੇ ਲਿਆਇਆ ਤਾਂ ਬਾਈ ਕਿਸੇ ਨੇ ਵੀ ਬੁਕਿੰਗ ਕਰਾਉਣੀ ਹੈ ਤਾਂ ਇਹਨੂੰ ਮਿਲ ਸਕਦਾ ਹੈ।
ਆ ਐਗਜ਼ਾਮਪਲ ਆ ਖੜੀ ਹੈ
ਤੇਰਾ ਕੋਈ ਨਹੀਂ ਗਿਆ ਜੱਗੇ ਨੂੰ ਲਿਆਉਂ ਆਹੀ ਗਿਆ ਮੈਂ
ਇਹੀ ਗਿਆ ਹੈ। ਕਿਆ ਹੋ ਗਿਆ? ਓ ਬਾਈ।
ਡਰ ਗਈ ਕੁੜੀ
ਉਹ ਜੱਗੇ ਨੇ ਡਰਾਤੇ ਨੂੰ ਬਾਈ ਇੰਨੀ ਉੱਚੀ ਬੋਲ ਕੇ
ਜੱਗੇ ਨੇ ਡਰਾਤੀ ਜੱਗੇ ਨੂੰ ਕਹਿ ਨਹੀਂ, ਜੱਗੇ ਨੂੰ ਦੇਖ ਕੇ ਕਿਆ ਲੱਗਦਾ ਉਹਨੂੰ ਭੂਤ ਆ ਗਿਆ।
ਹਾਂ ਨਾ ਨਾ ਇੰਨਾ ਵੀ ਨਹੀਂ ਮਾੜਾ ਯਾਰ।
ਸਾਈਡ ਲੈ ਗਿਆ ਉਹਦੀ।
ਸਾਈਡ ਲੈਣੀ ਆ ਬਾਈ ਮੇਰੀ ਗੱਲ ਸੁਣ ਲੈ।
ਕੌਣ ਆ ਗਿਆ? ਹਾਂ।
ਜੇ ਇਹਨੇ ਨਾਰੀਅਲ ਭੰਨਤਾ ਮੇਰਾ ਵਿਆਹ ਵੀ ਨਹੀਂ ਹੋਣਾ।
ਹਮ, ਤੈਨੂੰ ਹੁਣ ਲੱਗਦਾ ਹੋ ਜਾਊਗਾ।
ਗੱਲ ਵੀ ਪੱਕੀ ਹੈ
ਇਹਨੂੰ ਆਸ ਨਹੀਂ ਮੈਨੂੰ ਲੱਗਦਾ ਨਹੀਂ ਚਾਂਸ ਹੈਗੇ
ਹੁਣ ਤਾਂ ਚਾਂਸ ਹੈਗੇ ਆ ਹੁਣ ਚਾਂਸ ਹੈਗੇ ਹੁਣ ਚਾਂਸ
ਆਮਣੇ ਇੱਕ ਘੰਟੇ 'ਚ ਵਿਆਹ ਕਰਾ ਲਵਾ ਨੂੰ ਦੱਸ ਦੇ।
ਇਹਦੇ ਤਾਂ ਹੈਗੇ ਤੇਰੇ ਗਏ
ਹਾਂ ਤੂੰ ਦੱਸ ਦੇ
ਲੈ।
ਤੇਰੇ ਚਾਂਸ ਗਏ ਭੂਰੀ ਨੂੰ ਪੁੱਛ ਲੈ ਜਾ ਗਏ ਤੇ ਲੰਘ ਗਿਆ ਟਾਈਮ ਇਹਦਾ ਤਾਂ ਹੀ ਤਾਂ ਸਿੰਧੂ ਟੱਪਰੀਆਂ ਨੂੰ ਜਾਂਦਾ ਘੁੰਮ ਕੇ
ਹਮ, ਹਾਂ ਲੈ।
ਨਾਲੇ ਪੂਰੀ ਮੇਰੀ ਗੱਲ ਸੁਣ
ਮਾਲਾ ਨੂੰ ਨੀ ਜਾਂਦਾ।
ਟੱਪਰੀਆਂ ਨੂੰ ਫੇਰ ਮੂਹਰੇ ਖੜਾ ਹੁੰਦਾ ਸੱਤਾ ਬਰਾਇਆ ਮੋੜ ਪਰ
ਫੇਰ ਥੋੜਾ ਘੇਰ ਲੈਂਦਾ ਹੈ
ਹੈ ਪੂਰੀ ਇਹ ਨਾਲ ਤਾਂ ਗੱਲ ਹੀ ਨਹੀਂ ਅੰਕ ਨਾਲ ਗੱਲ ਆ ਸਾਡੀ ਹਨਾ ਉਹਨੇ ਇਹਨੂੰ ਕਿਆ ਪਤਾ
ਹਾਂ ਇਹਨੂੰ ਕਿਆ ਪਤਾ ਇਹ ਇਹ ਤਾਂ ਬਸ ਬਾਈ ਉਹ ਹੈ ਗੋਹਾ ਗੋਹਾ ਚੱਕਣ ਵਾਲਾ।
ਹਮਨੇ ਭਾਈ ਮੇਰੀ ਬਰਸੀਨ ਨੂੰ ਅਗਲੀ ਬਰਸਾਤ ਨੂੰ ਲੱਗ ਜੂਗੀ ਬਾੜ।
ਚੱਕਦੇ ਆ ਜੀ।
ਪੂਰੀ ਦੱਸੂਗਾ।
ਬਾਈ ਐ ਕਰ ਛਿੱਟਾ ਦੇ ਦੇ ਰੂਟਾਮੀਟਰ ਲਿਆ ਪਾ ਲੈ
ਲੱਗ ਜਾਣੇ ਲੱਗ ਜਾਣੇ ਹੁਣ
ਨਹੀਂ ਨਹੀਂ ਇਹ ਵੱਢ ਨਹੀਂ ਹੋਣਾ ਇਹਨੂੰ ਧੋ ਧੋ ਕੇ ਪੱਟ ਲਓ। ਇਹਨੂੰ ਧੋ ਧੋ ਕੇ ਪੱਟ ਕੇ ਗੁੱਛੀਆਂ ਬੰਨ ਲਓ ਇਹਨੇ ਗੁੱਛੀਆਂ ਬੰਨ੍ਹ ਲਓ।
ਸੁਕਾ ਕੇ ਰੱਖੋ।
ਬਾਈ ਕਹਿੰਦਾ ਦੇਖੋ ਆ ਬਰਸੀਨ ਨੂੰ ਨਹੀਂ ਇਹ ਨਹੀਂ ਬਾਈ ਖਤਮ ਹੈ ਤਾਂ।
ਗੰਨਾ ਗੁੰਨਾ ਹੀ ਲਾ ਦੇਣਾ ਤੋਰੇ ਪਤਾ ਤਾਂ ਹੈਗਾ ਪਾਣੀ ਆਉਂਦਾ
ਐਨੀ ਨਦੀ ਟੁੱਟੀ ਵਾਲੀ ਮਿੱਟੀ ਪਾ ਲੈਂਦੇ ਜਦ
ਬਾਈ ਇਹਨੂੰ ਹੋਰ ਡੂੰਘਾ ਕਰਕੇ ਮੱਛੀਆਂ ਛੱਡ ਲੋ
ਉਹ ਬੈਠ ਕੇ ਪਤਾ ਨਹੀਂ
ਹਾਂ
ਇਹ ਤਾਂ ਇੰਨੇ ਨਹੀਂ ਬੜੀ ਬਰਸੀਨ ਡੁੱਬ ਗਈ ਗੰਨਾ ਨੀ ਡੁੱਬੂਗਾ।
ਕਿੱਧਰ ਕਿਹਦੀ ਜਾਣੀ ਹੈ
ਗੰਨਾ ਵੀ ਡੁੱਬ ਜਾਣਾ। ਮੱਛੀਆਂ ਰੱਖ ਲੋ ਬਾਈ ਹੁਣ ਮੱਛੀ ਪਾਲਣ।
ਹਾਂ ਇਹ ਗੱਲ ਠੀਕ ਹੈ
ਹਾਂ
ਹੋ ਸਕਦਾ
ਮੱਛੀ ਬਾਈ ਹਾਂ
ਨਾ ਨਾਲੇ ਜਿੱਕਣਾ ਭੂਰੀ ਨਾ ਹੀ ਆਏ ਆਪਣਾ ਇੱਕ ਅੱਧੀ ਮੱਛੀ ਫੜ ਲੈ ਕੇ ਤੜਕੇ ਤੜਕੇ।
ਜੇ ਡੂੰਗਾ ਹੋ ਜਵੇ ਇਹ।
ਡੂੰਘਾ ਹੋ ਜਾਵੇ ਫੇਰ ਹੋ ਸਕਦਾ
ਮੇਰੇ ਵਰਗੇ ਇੱਕ ਅੱਧੀ ਐ ਹੱਥ ਜਿਹਾ ਪਾ ਕੇ ਲੈ ਗਿਆ ਬਸ।
ਹੂੰ
ਇਹ ਡੂੰਘਾ ਜਰਾ ਮੱਛੀ ਪਾਲਣੇ ਚਾਹੀਦਾ ਹੈ। ਆ ਦੇਖ ਲਓ ਬਾਈ ਸਾਰੀ ਫਸਲ ਤਬਾਹ ਹੋ ਗਈ ਉੱਤੇ ਤੇ ਲੈ ਕੇ ਉਰੇ ਤੱਕ ਸਾਰੀ ਉਹ ਟੋਟਲ
ਪਾਣੀ ਦਾ ਇਹਦੇ ਚ ਆਈ ਹੋ ਜਾਂਦਾ
ਮੈਂ ਕਹਿੰਦਾ ਨਾਲੀਆਂ ਨੂਲੀਆਂ ਦਾ ਵੀ ਇਹ ਚ ਆਈ ਜਾਂਦਾ ਹੁਣ।
ਨਾਲੇ ਦਾ ਉਹ ਪਰਲੇ ਨਾਲੇ ਦਾ ਇੱਧਰ ਨੂੰ ਆਉਂਦਾ।
ਹਾਂ ਓਵਰ ਹੋ ਕੇ ਸਾਰੇ ਇੱਧਰ ਨੂੰ ਟੱਪ ਜਾਂਦਾ
ਇਹਨੂੰ ਟਰੈਕਟਰ ਦੱਸ ਕਿੰਨੇ ਦਿਨ ਬਾਅਦ ਲਿਆਇਆ ਅੱਜ ਮੰਡੀ ਦੇ?
ਹੈਂ ਟਰੈਕਟਰ ਤਾਂ ਮੰਡੀ 'ਚ ਖੜਾ।
ਟਰੈਕਟਰ ਕਿੰਨ ਹਾਂ ਹਾਂ।
ਹਾਂ ਉਹ ਤਾਂ ਲਿਆਂਦਾ ਹੀ ਨਹੀਂ ਉਹ ਉੱਥੇ ਹੀ ਖੜਾ ਏ ਉਹਨੂੰ ਹੋ ਗਿਆ
ਕਿੰਨਾ ਟਾਈਮ ਹੋ ਗਿਆ?
ਉਹਦੇ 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 ਯਾਰ ਦੇਸੀ ਜੇ ਕੰਮ ਕਰਿਆ ਹੋਇਆ ਨਾਟੇ ਪਾ ਕੇ ਹੈ ਨਾ ਜੱਗਾ
ਮਹੀਨਾ ਡੇਢ ਮਹੀਨਾ
ਡੇਢ ਮਹੀਨਾ ਹੋ ਗਿਆ ਬਾਈ ਮੁੰਡੇ ਦਾ ਟਰੈਕਟਰ ਮੰਡੀ 'ਚ ਖੜਾ ਬੈਟਰੀ ਵੀ ਚੋਰੀ ਹੋ ਗਈ।
ਆਹੋ ਕਰ ਰਾਤ ਫੇਰ ਹੋ ਗਈ ਤੀ।
ਹਾਂ।
ਰਾਤ ਫੇਰ ਆ ਕੇ ਤੇ
ਹਾਂ।
ਤਿਲਕਦਾ ਨਹੀਂ ਹੈਗਾ
ਬੰਦੇ।
ਹਾਂ।
ਮੋਟਰਸਾਈਕਲ ਤਾਂ ਹੀ ਮੈਂ ਕਿਹਾ ਸੜਾ ਦੇ ਇਹਦੇ ਕਰਕੇ
ਬਾ ਭੱਜ ਲਏ। ਲਾਉਣ ਦੇ ਬਾ ਖੋਲ ਕੇ ਨਟ ਖੋਲਿਆ।
ਫੇਰ ਲਿਆ ਘਰ ਨੂੰ ਲਿਆ। ਹਾਂ। ਹਾਂ।
ਜਨ ਦੂਆ ਮੁੰਡਾ ਉੱਠ ਖੜੇ ਭੱਜ ਗਏ।
ਅੱਛਾ ਬੈਟਰੀ ਰੱਖਿਆ ਤੇ ਹੋਰ?
ਨਵੀਂ ਬੈਟਰੀ ਰੱਖੀ ਦੁਬਾਰਾ ਬਾ ਖੋਲਣ ਲੱਗੇ ਵੇ ਤੇ।
ਲਿਆ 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 ਘਰ ਨੂੰ ਚੋਰੀ ਹੋ ਜਾਊਗਾ ਫਿਰ। ਸਕੂਲ ਨਹੀਂ ਗਈ?
6 ਵਜੇ ਉਤਾਰ ਲਈ ਪੂਰੀ ਬੈਟਰੀ ਮੰਡੀ ਚੋਂ।
ਬਾਏ ਕਰ ਦੇ। ਬਾਏ ਕਰ ਬਾਏ
ਬਾਏ ਕਰਦੇ
ਪਰਸੋਂ ਆਨੰਦਪੁਰ ਸਾਹਿਬ
ਪੂਰੀ ਹੈ ਪੂਰੀ
ਦਿਨ ਖੜਾ ਤਾਂ ਪੂਰਾ।
ਉਹ ਚੋਰੀ ਬਹੁਤ ਹੁੰਦੀ ਆ ਬਚਾਓ ਰੱਖੋ ਆਪਣਾ
ਅਮਨੇ ਉਹਨੇ ਵੀ ਬਾਈ ਨੇ ਵੀ ਜਿੰਦਾ ਲਾਇਆ ਪਤਾ ਟਰੈਕਟਰ ਨੂੰ।
ਹੂੰ, ਠੀਕ ਆ।
ਉਹ ਬੈਟਰੀ ਨੂੰ ਕਿਆ ਪਤਾ ਹੁੰਦਾ।
ਪੂਰੀ ਜੇ ਇਹੋ ਜਿਹਾ ਚੋਰ ਡਿੱਕੇ ਆ ਜਾਵੇ ਆਪਣੇ ਵਰਗਾ ਫੇਰ।
ਬੈਟਰੀ ਦਾ ਕਰੰਟ ਲਾ ਲਾ ਕੁੱਟਣਾ।
ਇੰਜਣ ਕਰ ਦੇਣਾ।
ਛਾੜ ਬਾਅਦ ਚ ਵੱਜੇਗਾ ਤਿੰਨ ਫੁੱਟ ਉੱਪਰ ਉੱਪੜੇਗਾ ਜਾ
ਸ਼ੋਟ ਬਾਅਦ ਚ ਲੱਗੇ ਗੱਲ ਹੈ।
ਮੈਂ ਕਿਹਾ ਮਾਂ
ਤਿੰਨ ਫੁੱਟ ਉੱਪਰ ਉਬੜੇ ਕਰਨਾ।
ਹਾਏ ਓ ਬਾਪੂ ਓਏ
ਇਹ ਜਿਹੜੇ ਗਨਗੌਰਾਂ ਵਾਂਗੂ ਨਾ ਵਾਲਾ ਉੱਪਰ ਉਗਲੇ।
ਬਾਈ ਤੂੰ ਪਹਿਲਾਂ ਆਇਆ ਦੱਸ ਬਾਲ ਠੀਕ ਕੱਟ ਹੋਏ ਆਪੇ ਕੱਟੇ ਅੱਜ ਮੈਂ।
ਲੈ ਇੰਨਾ ਕਰਜਾਈ ਹੋ ਗਿਆ
ਤੇ
ਸੱਚੀ ਗੱਲ ਆ, ਲੱਗ ਗਿਆ ਮੁੰਡਾ ਕਟਿੰਗ ਕਰਨ।
ਹਾਂ।
ਪਟਾ ਲੈਂਦਾ ਕਿਸੇ ਤੇ ਕਾਹਨੂੰ ਕਟਾਉਣੇ ਤੇ।
ਸਾਰਾ ਸਾਰਾ ਕੁਝ ਘਰ ਲਿਆ ਕੇ ਰੱਖਿਆ ਪਾਪਾ ਨੇ
ਫਿਰ ਆਪਣੇ ਜੇ ਫਿਰ ਐਂ ਕਰੀਏ ਇਹ ਤਾਂ ਹੁਣ ਲੱਗ ਤਾਂ ਗਿਆ ਇਹ ਇਹ ਇਦਾਂ ਦਾ ਕੰਮ ਕਰਨਾ ਫਿਰ ਆਪ ਆਪਣੇ ਆਪ ਸਲੂਨ ਦੇ ਦਿੰਦੇ ਇਹਨੂੰ।
ਦੁਕਾਨ ਹੀ ਖੋਲਣੀ ਮੈਂ।
ਹਾਂ ਭਾਈ ਦੇਖ ਲੈ। ਠੀਕ ਆ
ਲੋ ਲੋਕਡਾਊਨ ਚ ਮੈਂ ਪੰਮੀ ਮੁੰਨਦਾ ਤਾ
ਬਾਈ ਨੇ ਵੀ ਬਾਈ ਸਲੂਨ ਲਿਆ ਵਾ ਰੋਪੜ।
ਦੇਖ ਲੈ।
ਨਾ ਨਾ ਲੋਕਡਾਊਨ ਚ ਪੰਮੀ ਮੁੰਨਿਆ
ਉਹ ਐ ਹੋਰ ਨਹੀਂ ਤਾਂ ਇਦਾਂ ਦੇ ਤਾਂ ਕੱਟੂੰਗਾ ਹੀ। ਇਹਦੇ ਤਾਂ ਕਰਦੇ ਕਰੀ ਇਹਦੇ ਤਾਂ ਨਹੀਂ
ਲੈ ਮਸ਼ੀਨ ਹੈਗੀ ਮੇਰੇ ਕੋਲ ਮੈਨੇ ਹੁਣੀ ਮੁੰਨ ਦੀ ਹੈ
ਜ਼ੀਰੋ ਨੰਬਰ ਲਾ ਦੂਗਾ।
ਸਾਰੇ ਲਾ ਦੇ
ਜ਼ੀਰੋ ਲਾ ਦੇਣੀ ਸਾਰੇ ਪਰੇ।
ਉਹ ਤਾਂ ਗਲਤ ਹੈ ਫਿਰ। ਆਮਨੇ ਨੇ ਆਇਆ ਕਰਿਆ ਹੈ ਪੂਰੀ?
ਆ ਦੇਖ ਕਿੱਧਰ ਨੂੰ ਚੱਲਦਾ ਯਾਰ
ਇੱਕ ਦਿਨ ਗੁੱਸਾ ਖਾ ਕੇ ਆਪੇ ਮਸ਼ੀਨ ਫੇਰ ਲਈ ਆਮਨੇ ਨੇ। ਜ਼ੀਰੋ।
ਠੀਕ ਆ ਆਊਗਾ
ਆਹ ਦੇਖ ਆਹ ਦੇ ਇੰਸਟਾਗ੍ਰਾਮ ਚਲਾਉਂਦਾ ਬਾਈ ਦੇਖ ਲੈ।
ਆਊਗਾ ਕਹਿੰਦਾ
ਤੇ ਤਾਂ ਕਿਹਾ ਜਵਾਨੀ ਆ।
ਚੱਲ ਤਾਂ ਪਿਆ।
ਚੱਲ ਪਿਆ ਤੁਹਾਡੇ ਹੱਥ ਲੱਗੇ ਵੀ ਚੱਲ ਹੱਥੇ ਲਵਾਉਣੇ ਤੇ ਦੇਖ ਲੈ ਨੇ
ਲੈ
ਪਾਰਟੀ ਤਾਂ ਲੈ ਲੈ ਹੁਣ।
ਬਾਈ ਦੇਖ ਲੈ ਦੋ ਵਾਰ ਫੋਨ ਠੀਕ ਕਰਾ ਲੈ ਕੋਈ ਪਾਰਟੀ ਨਹੀਂ ਕਰੀ।
ਆ ਲੈ ਚੱਕੀ ਧਾਨਾਂ ਦੀ ਮੁੱਠੀ ਚ। ਬਲਦੀ ਇਹਦੇ ਦੰਦਾਂ ਨੂੰ
ਦੰਦ ਵੀ ਝਾੜ ਕੇ ਦੇਖ ਦਿਖਾਈ।
ਕੰਬਲ ਦੇ ਉਹਦੇ ਕੰਬਲ ਕਿੰਨੇ ਲਈ ਫਿਰਦਾ
ਦੰਦ ਦਿਖਾਈ ਬੜੇ। ਉਹ ਦੇਖ ਉਹੀ ਦੰਦ ਦੇਖੋ ਹੇਠ ਤੇ ਝੜ ਕੇ।
ਉਹ ਪੂਰੀ ਯਾਰ ਕੋਕ ਨੇ ਦੰਦ ਭੂਰ ਤੇ ਮੇਰੇ ਆਲੇ।
ਉਹ ਬਾਬਾ ਸ਼ੁਕਰ ਕਰ ਤੇਰੀ ਜੀਭ ਨਹੀਂ
ਜਦ ਤੱਕ ਇਕੱਲੇ ਵੀ।
ਇਹ ਹੋਰ ਨਾ ਕਹਿਣ ਲੱਗ ਜਾਵੇ ਮੈਨੂੰ ਠੰਡ ਲੱਗਦੀ ਹੈ, ਇਹਨੂੰ ਰਜਾਈ ਲੈ ਕੇ ਦੇਣੀ ਪਵੇ।
ਪੂਰੀ ਆਇਓ ਕਿੱਡੇ ਕਿੱਡੇ ਕੰਬਲ ਨਹੀਂ ਫਿਰਦਾ
ਪੂਰੀ ਕਰਾ ਹੋਰ ਨਾ ਕਿਤੇ ਤੇਰੀ ਜੀਭ ਝੜ ਜਵੇ।
ਬਾਈ ਇਹ- ਇਹਦੇ ਸਾਈਜ਼ ਦੀ ਰਜਾਈ ਹੈਗੀ ਆ।
ਇਸ ਤੇ ਵੱਡਾ ਦੇ ਦਾਂ ਕੰਬਲ ਦਾ ਪੂਰਾ ਪੂਰਾ ਦੇ ਦੂੰਗਾ ਭਾਈ ਪੈਸੇ ਦੇ
ਨਾ ਨਾ ਉਂਗਲ ਵਧਣਾ ਨਹੀਂ ਚਾਹੀਦਾ ਪੂਰੀ ਪੂਰੀ ਸਾਈਜ਼ ਕੱਢ। ਹਾਂ
ਇਹ ਪੂਰਾ
ਲੈ
ਪਹਿਲਾਂ ਮੈਣਾ
ਇੱਕੋ ਹੀ ਹੈ ਇਹ
ਪੈਸੇ ਦੇ ਦੂੰ।
ਇਹ
ਹਾਂ
ਇੱਕੋ ਹੀ ਹੈ ਇਹ ਰਜਾਈ ਇਹ ਖੁੱਲਦਾ
ਮੈਂ ਦੋ ਐ ਖੁੱਲਦਾ ਗੱਬੇ ਤੇ।
ਬਾਈ ਇਹ ਕਹਿੰਦਾ ਮੇਰੇ ਦੰਦ ਭੁਰ ਗਏ ਕੋਕ ਪੀ ਪੀ ਕੇ। ਇਹ ਕਹਿੰਦਾ ਸ਼ੁਕਰ ਹੈ ਤੇਰੀ ਜੀਭ ਨਹੀਂ ਭੁਰੀ।
ਦੇਖ ਦੇਖ ਹੋਰ ਪਾਸੇ ਗੱਲ ਲੈ ਗਿਆ।
ਬਾਈ ਹੈਗੇ ਕੰਬਲੇ ਸਾਈਜ਼ ਦੇ?
ਭਾਈ ਚਮਨ ਨੂੰ ਕੱਟ ਕੇ ਦੇਣਾ ਪਵੇਗਾ ਸ਼ਾਇਦ ਦੇ ਦੋ ਪੈਸੇ
ਹਾਂ ਲੈ ਇਹ ਹੋਰ ਦੱਸ ਲੈ ਬਾਈ ਕਹਿੰਦਾ ਕੱਟ ਕੇ
ਹਾਂ ਬਾਈ ਪਹਿਲਾਂ ਮੈਨੂੰ
ਦੇ
ਦੇਣਾ
ਐਂ ਦੱਸ
ਪੈਸੇ ਲੈ ਹਾਂ
ਪੈਸੇ ਦੇ ਭਾਈ।
ਇਹ ਕੰਬਲ ਇਹਦਾ ਸੂਟ ਬਣ ਜੂਗਾ।
ਸੂਟ ਕਹੇਗਾ ਕੱਛਾ ਬਣਾ ਦੇ ਅੰਦਰ ਅੰਦਰ ਪੈਸੇ ਦੇ
ਜਾਂ ਕੱਚੇ ਬਣਾ ਲਈ।
ਬਾਈ ਸਿਰਾ ਲਾ ਦਿਓ
ਓਏ ਤੂੰ ਪੈਸੇ ਦਵਾ ਭਾਈ ਕੋ ਚੁੰਨੀ ਵੀ ਬਣਾ ਲਈ ਕਿ ਚੁੰਨੀ ਨਿਕਲ ਜੂਗੀ ਬਾਹਰ।
ਹਾਂ ਉਹਦੇ ਬਾਈ ਕਹਿੰਦਾ ਪੈਸੇ ਦੇ ਦੇ ਜੱਗੇ ਉਹ ਚੁੰਨੀ ਵਾਲੀ ਫੀਲਿੰਗ ਦਾ ਹੋਰ ਆਇਆ ਜਾਨਵਰ
ਪੱਗ ਬਣ ਲਈ ਪੱਗ ਯਾਰ।
ਪੱਗ ਪੱਗ ਬੰਦਾ ਬਾਈ ਬੰਦਾ ਇਹ।
ਨਾ ਨਾ ਚੁੰਨੀ ਉਹ ਦੇਖ ਲੈ ਚੁੰਨੀ ਵਾਲੀ ਉੱਧਰ।
ਓ!
ਫਿਰ ਤੇ ਮੈਂ ਇੱਧਰ ਆ ਗਿਆ।